ਜਿਹੜੀਆਂ ਕੰਸਟਰਕਸ਼ਨ ਕੰਪਨੀਆਂ ਹੈਗੀਆਂ, ਇਹ ਜਿਹੜੇ ਆਪਣੇ ਕਲਾਇੰਟ ਤੋਂ ਕੰਟਰੈਕਟ ਸਾਈਨ ਕਰਵਾ ਲੈਂਦੀਆਂ, ਤਾਂ ਉਹਦੇ ਕਰਕੇ ਫਿਰ ਨਾ ਬਾਅਦ ਦੇ ਵਿੱਚ ਡਿਲੇ ਬਹੁਤ ਹੋ ਜਾਂਦਾ।
ਹੂੰ
ਜਦੋਂ ਆਪਾਂ ਕੰਟਰੈਕਟ ਕਰ ਲਿਆ ਕਿਸੇ ਬਿਲਡਰ ਦੇ ਨਾਲ, ਕਲਾਇੰਟ ਨੇ ਜਿਹਨੇ ਘਰ ਬਣਵਾਉਣਾ, ਤਾਂ ਉਹ ਕਹਿੰਦੇ ਵੀ ਕੰਟਰੈਕਟ 'ਤੇ ਲਿਖਿਆ ਹੁੰਦਾ ਵੀ ਤੁਸੀਂ ਉਹ ਸਾਈਟ ਤੇ ਜਾ ਕੇ ਵੇਖ ਨਹੀਂ ਸਕਦੇ ਵੀ ਕੀ ਹੈਗਾ।
ਹੂੰ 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 ਅੱਛਾ ਅੱਛਾ, ਠੀਕ ਹੈ ਜੀ।
ਹਾਂ, ਉਹ ਕਹਿੰਦੇ ਵੀ ਜਿਹੜੇ ਇਹ ਇਸ ਤਰ੍ਹਾਂ ਦੇ ਕਲਾਇੰਟ ਜਿਹੜੇ ਸਾਡੇ ਹੈਗੇ ਆ, ਉਹ ਵੀ ਇੱਕ ਜਿਹੜਾ ਇਹ ਕੰਟਰੈਕਟ ਦੀ ਜਿਹੜੀ ਬਰੀਚ ਕਰ ਰਹੇ ਆ।
ਹੂੰ ਇਹ ਵਿਗੜ ਗਈ ਜਿਹੜੇ ਚੀਨ ਨਾਲ ਜਦੋਂ ਸੰਬੰਧ ਵਿਗੜੇ, ਕਿਉਂਕਿ ਮੋਸਟਲੀ ਜਿਹੜਾ ਸਮਾਨ ਆ ਟਹਿਣਾ ਸਾਹਿਬ ਘਰਾਂ ਦਾ, ਉਹ ਚੀਨ, ਹਾਂ, ਉਹ ਚੀਨ ਤੋਂ ਆਉਂਦਾ, ਤੇ ਉਹ ਜਿਹੜਾ ਕੋਵਿਡ ਦਰਮਿਆਨ ਜਿਹੜੀਆਂ ਚੀਜ਼ਾਂ ਨੇ ਇਹ ਟਹਿਣਾ ਸਾਹਿਬ ਹੋਰ ਵਿਗੜ ਗਈਆਂ, ਤੇ ਉਹ ਜਿਹੜਾ ਉਸ ਤਰੀਕੇ ਨਾਲ ਨਹੀਂ ਪਹੁੰਚਿਆ, ਜਿਹੜੀ ਕੀਮਤਾਂ ਵੱਧ ਗਈਆਂ, ਤੇ ਉਹ ਕਹਿੰਦੇ ਬਾਈ ਨੂੰ ਵੀ ਕੰਪਨੀ ਬੈਂਕਰਪਟ ਉੱਥੇ ਕਰਨੀ ਪਈ।
ਅੱਛਾ, ਬਿਲਡਿੰਗ ਮਟੀਰੀਅਲ। ਹੂੰ ਹੂੰ
ਸੋ ਕਹਿਣ ਦਾ ਇਹ ਭਾਵ ਆ ਕਿ ਆਪਣੇ ਪੰਜਾਬੀ ਨਾ ਫਿਰ ਛੇਤੀ ਅੱਗ ਮਚਾ ਦਿੰਦੇ ਆ ਪੈਰਾਂ ਥੱਲੇ, ਹਨਾ, ਵੀ ਛੇਤੀ ਡਾਲਰ ਬਣਾ ਕੇ ਮਲਟੀ ਮਿਲੀਅਨਰ ਬਣ ਜਾਈਏ, ਛੇਤੀ ਰਾਤੋਂ ਰਾਤ ਕਰ ਦਈਏ, ਗੱਡੀਆਂ ਵੱਡੀਆਂ ਲੈ ਲਈਏ, ਆਹ ਕੁਛ ਕਰ ਲਈਏ, ਘਰ ਵੱਡੇ ਮੈਂਸ਼ਨ ਬਣਾ ਲਈਏ, ਲਾਈਫ ਸਟਾਈਲ ਬਲੌਕ ਲੈ ਲਈਏ, ਫਿਰ ਉਹਦੇ 'ਚ ਟਹਿਣਾ ਸਾਹਿਬ ਹੈਗਾ ਚੋਪੜੇ ਜਾਂਦੇ।
ਹੂੰ ਸਹੀ ਗੱਲ। ਹਾਂ, ਰਾਤੋਂ ਰਾਤ ਵਾਲੀ ਗੱਲ। ਹੂੰ
ਅੱਜ ਵੈਸੇ ਸਾਰੇ ਹੀ ਅੱਖਾਂ ਜੀਆਂ ਮਲਦੇ ਫਿਰਦੇ ਆ।
ਹੂੰ
ਅੱਖਾਂ ਜੀਆਂ ਕਿਉਂ ਮਲਦੇ ਫਿਰਦੇ ਆ ਟਹਿਣਾ ਸਾਹਿਬ? ਟਾਈਮ ਸੂਈਆਂ ਚੇਂਜ ਹੋ ਗਈਆਂ, ਘੜੀ ਦੀਆਂ ਸੂਈਆਂ ਚੇਂਜ ਹੋ ਗਈਆਂ।
ਹੂੰ ਘੜੀ ਦੀਆਂ
ਦੇਖੋ,
ਇੰਡੀਆ ਨਾਲੋਂ ਕਿੰਨਾ, ਕਈ ਵਾਰ ਇੰਡੀਆ ਨੂੰ ਹੁੰਦਾ ਵੀ ਯਾਰ ਪਤਾ ਨਹੀਂ ਲੱਗਦਾ ਵੀ ਕਿੰਨੇ ਵਜੇ,
ਹਾਂ, ਹੁਣ ਜਿਹੜਾ ਆਸਟਰੇਲੀਆ ਦਾ ਟਾਈਮ ਆ, ਜਾਣੀ ਕਿ ਉਹ ਜਿਹੜਾ ਕਿ 5 ਘੰਟੇ ਦਾ ਫਰਕ, 5.5 ਘੰਟੇ ਦਾ, ਪਹਿਲਾਂ 4.5 ਘੰਟੇ ਦਾ ਫਰਕ ਸੀ, ਹੁਣ 5.5 ਦਾ ਫਰਕ ਪੈ ਗਿਆ।
5.5 ਘੰਟੇ। ਹੂੰ
ਹੁਣ ਜਦੋਂ ਇੰਡੀਆ ਵਾਲੇ ਵੀ ਸਾਨੂੰ ਸੁਣਦੇ ਆ, ਹੁਣ ਤੁਸੀਂ ਉਸ ਤਰੀਕੇ ਨਾਲ ਕੈਲਕੂਲੇਟ ਕਰਕੇ ਫੋਨ ਕਰਨਾ, ਨਹੀਂ ਤਾਂ ਤੁਹਾਡਾ ਨੂੰਹ ਧੀ, ਤੁਹਾਡਾ ਪੁੱਤ ਧੀ ਉਹ ਗਾਲਾਂ ਹੀ ਕੱਢੂ ਤੁਹਾਨੂੰ ਜੇ ਤੁਸੀਂ ਉਹਨੂੰ ਕਾਲ ਕਰੋਗੇ ਸੂਤੇ ਟਾਈਮ।
ਹੂੰ ਕਈ ਘਟਨਾਵਾਂ ਹੋਈਆਂ ਆਪਣੇ ਜਿਹੜੇ ਪੰਜਾਬੀ ਮੂਲ ਦੀਆਂ ਬੀਬੀਆਂ, ਉਹਨਾਂ ਦੀਆਂ ਤਸਵੀਰਾਂ ਨਾਲ ਐਵੇਂ ਛੇੜਛੋੜ ਕੀਤੀ ਹੈ।
ਹਾਂਜੀ ਹਾਂਜੀ ਹੂੰ
ਤਾਂ ਇਹ ਵਰਤਾਰਾ ਜਿਹੜਾ ਹੈਗਾ ਵੀ ਮਤਲਬ ਬੜਾ ਹੈਗਾ। ਇਹਦੇ ਵਿੱਚ ਨਾ ਕਹਿੰਦੇ ਜਿਹੜੇ ਹੋਰ ਐਕਸਪਰਟ ਹੈਗੇ ਆ, ਜਾਂ ਜਿਵੇਂ ਕਿਸੇ ਯੂਨੀਵਰਸਿਟੀਆਂ ਦੇ ਵਿੱਚ ਪ੍ਰੋਫੈਸਰ ਹੁੰਦੇ ਆ ਨਾ, ਜਾਂ ਹੋਰ ਜਿਹੜੇ ਇਸ ਵਰਤਾਰਿਆਂ ਨਾਲ ਜੁੜੇ ਆ, ਉਹ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਰਤਾਰੇ ਹੋਰ ਵੱਧ ਸਕਦੇ।
ਜੀ ਹੂੰ ਲੋਕ ਇਹਦਾ ਰਿਸਪੌਂਡ ਵੀ ਪੋਜ਼ਿਟਿਵ ਕਰਦੇ ਆ। ਪੋਰਟ ਅਗਸਤਾ ਸਾਊਥ ਆਸਟਰੇਲੀਆ ਚ ਉੱਥੋਂ ਸਨੀ ਸਿੰਘ ਹੋਰੀ ਚੋਣ ਲੜੇ ਸੀ, ਉਹਨਾਂ ਨਾਲ ਵੀ ਇੰਨਾ ਰੇਸਿਸਟ ਬਿਹੇਵੀਅਰ ਹੋਇਆ ਸੀ, ਉਹਨਾਂ ਦੇ ਪੋਸਟਰਾਂ ਤੇ ਵੀ ਇਦਾਂ ਲਿਖਿਆ ਗਿਆ ਸੀ।
ਹੂੰ ਹੂੰ
ਤਾਂ ਉਹ ਤੋਂ ਬਾਅਦ ਪੋਰਟ ਅਗਸਤਾ ਦੇ ਲੋਕਾਂ ਨੇ ਧਾ ਕੇ ਜਿਤਾਇਆ ਸੀ ਸਨੀ ਸਿੰਘ ਨੂੰ।
ਹੋਰ ਵੀ ਗੱਲ ਹੈਗੀ ਆ, ਆਪਾਂ ਜਿਵੇਂ ਕਹਿੰਦੇ ਵੀ ਹਰੇਕ ਕਮਿਊਨਿਟੀ ਦੇ ਵਿੱਚ ਸ਼ਰਾਰਤੀ ਬੰਦੇ ਹੁੰਦੇ ਆ।
ਹਾਂਜੀ ਹਾਂ
ਜੇ ਹੁਣ ਆਪਾਂ ਕਹਿ ਲਈਏ ਵੀ ਜੇ ਆਪਾਂ ਇੰਡੀਆ ਦੀ ਗੱਲ ਕਰਦੇ ਹਾਂ, ਪੰਜਾਬ ਦੀ, ਤਾਂ ਉੱਥੇ ਵੀ ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਉਮੀਦਵਾਰਾਂ ਦੇ ਜਿਹੜੇ ਦੂਜਿਆਂ ਦੀਆਂ ਕੋਈ ਅੱਖਾਂ ਕੱਢ ਕੇ ਲੈ ਜਾਂਦਾ ਸੀ ਪੋਸਟਰ ਤੋਂ ਜਾਂ ਹੋਰ ਕੋਈ, ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਦੂਜੇ ਵੀ ਹੋ ਸਕਦੇ ਆ।
ਹੂੰ ਹੂੰ ਹੂੰ
ਵੀ ਮਤਲਬ ਇਹ ਆਪਾਂ ਜਿੰਨ ਚਿਰ ਹੁਣ ਪੁਲਿਸ ਵੈਸੇ ਤਾਂ ਜਾਂਚ ਕਰ ਰਹੀ ਹੈ ਕੇਸ ਦੀ, ਕੀ ਸਾਹਮਣੇ ਆਉਂਦਾ, ਤੇ ਫਿਲਹਾਲ ਇੱਕ ਉਹ ਪਾਸਾ ਵੀ ਆਪਾਂ ਵੇਖ ਸਕਦੇ ਵੀ ਉਧਰੋਂ ਵੀ ਹੋ ਸਕਦਾ ਹੈ।
ਹੂੰ
ਹੁਣ ਤੁਸੀਂ ਇਹ ਦੇਖੋ ਵੀ ਕਈ ਵਾਰੀ ਹੁੰਦਾ ਹੈ ਕਿ ਮਾਪੇ ਵੀ ਜਿਹੜੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਦਿੰਦੇ, ਔਰ ਇਹ ਆਪਾਂ ਨਹੀਂ ਕਹਿ ਰਹੇ, ਇਹ ਕਹਿ ਰਹੇ ਆ ਬੱਚੇ ਦੋ
ਜੀ ਜੀ ਹੂੰ ਹੂੰ
ਅਦਾਲਤ ਦੇ ਵਿੱਚ ਜਾ ਕੇ ਵੀ ਸਾਡੇ ਪਿਓ ਨੇ ਸਾਡੀ ਜ਼ਿੰਦਗੀ ਖਰਾਬ ਕਰ ਦਿੱਤੀ।
ਅੱਛਾ, ਉਹ ਜਿਹੜੇ ਨਿਆਣਿਆਂ ਨੇ ਇਹਦੇ ਬਾਪੂ ਦੇ ਖਿਲਾਫ ਕੇਸ ਕਰਤਾ।
ਹਾਂ।
ਜਿਹੜੀਆਂ ਬੈਂਕਾਂ ਆਸਟਰੇਲੀਆ ਦੀਆਂ, ਇਹ ਬਹੁਤ ਲੋਕਾਂ ਨੂੰ ਬੁੱਧੂ ਬਣਾਉਂਦੀਆਂ।
ਹੂੰ ਹੂੰ
ਇਹ ਬੁੱਧੂ ਕੀ ਬਣਾਉਂਦੀਆਂ ਕਿ ਲੋਕਾਂ ਨੂੰ ਪਤਾ ਨਹੀਂ ਲੱਗਦਾ। ਤੁਹਾਡੇ ਤੁਸੀਂ ਮੰਨ ਲਓ ਖਾਤੇ 'ਚ ਆਪਣੇ $20,000 ਜਮ੍ਹਾਂ ਕਰਾਤਾ, ਟਹਿਣਾ ਸਾਹਿਬ, ਤੁਹਾਨੂੰ ਨਹੀਂ ਪਤਾ ਉਹ ਵੀ ਉਹ ਲੋ ਇੰਟਰਸਟ ਰੇਟ ਅਕਾਊਂਟ ਆ, ਹਾਈ ਇੰਟਰਸਟ ਰੇਟ, ਕਿੰਨਾ ਕੁ ਉਹਦੇ 'ਚ ਫਰਕ ਹੈ। ਇਹ ਕਹਿੰਦੇ ਸੈਂਟਾਂ ਸੈਂਟਾਂ ਦਾ ਫਰਕ ਪਾ ਕੇ ਤੁਹਾਡੇ ਉਹ ਜਿਹੜੇ ਅਮਾਉਂਟ ਜਿਹੜਾ ਹੈਗਾ ਕਿ ਉਹ ਬਿਲੀਅਨਸ ਆਫ ਡਾਲਰ 'ਚ ਬਣ ਜਾਂਦਾ, ਤੇ ਉਹਦੇ ਚ ਬਹੁਤ ਹੇਰ ਫੇਰ ਕਰਦੀਆਂ ਨੇ।
ਅੱਛਾ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Oznama ਪ੍ਰੋਗਰਾਮ ਲੈ ਕੇ ਇੱਕ ਵਾਰ ਫੇਰ ਹਾਜ਼ਰ ਹੋ ਚੁੱਕੇ ਹਾਂ। ਇੱਧਰ ਤੁਸੀਂ ਗੱਡੀ ਦੇਖ ਰਹੇ ਹੋਵੋਗੇ, ਕਾਰ ਖੜੀ ਹੈ। ਇਹ ਅਸਲ ਦੇ ਵਿੱਚ ਕੋਈ ਅਸੀਂ ਸ਼ੌਂਕ ਨੂੰ ਨਹੀਂ ਖੜਾਈ ਵੀ ਸਾਡੀ ਕੋਈ BMW ਆ, ਇਹ ਕੋਈ ਆਡੀ ਆ, ਕੋਈ ਮਤਲਬ ਕਹਿ ਦੀ ਲੈਂਬਰਗਿਨੀ ਹੈਗੇ।
ਜਿਵੇਂ ਗਾਣਿਆਂ 'ਚ ਵਿਖਾਉਂਦੇ ਹੁੰਦੇ ਆ।
ਹਾਂ, ਲੈਂਬਰਗਿਨੀ ਉਸ ਤਰੀਕੇ ਨਾਲ ਜਿਵੇਂ ਗਾਉਣ ਵਾਲੇ ਖੜਾਉਂਦੇ ਹੁੰਦੇ ਆਪਣੇ। ਅਸੀਂ ਤਾਂ ਹਵਾ ਤੋਂ ਬਚਣ ਵਾਸਤੇ ਓਟ ਲਾਈ ਹੈ ਇਹ, ਤੇ ਤਾਂ ਕਿ ਤੁਹਾਨੂੰ ਜਿਹੜੀ ਆਵਾਜ਼ ਸਾਡੀ ਕਲੀਅਰ ਆ ਜੇ। ਤੇ ਪਿੱਛੇ ਤੁਸੀਂ ਸਾਡੇ ਦੇਖ ਰਹੇ ਆ ਵੀ ਸਰੋਂ, ਤੇ ਸਰੋਂ ਹੈਗੀ ਹੈ ਟਹਿਣਾ ਸਾਹਿਬ ਨਿਸਰ ਗਈ, ਹੁਣ ਨਿਸਰ ਗਈ, ਪੱਕ ਗਈ, ਪੱਕਣਾ ਸ਼ੁਰੂ ਹੋ ਗਈ ਹੈ ਮਤਲਬ, ਹਨਾ।
ਸਹੀ ਗੱਲ।
ਤੇ ਪਹਿਲਾਂ ਬਹੁਤ ਸੋਹਣਾ ਇੱਥੇ ਖੂਬਸੂਰਤ ਦ੍ਰਿਸ਼ ਸੀ, ਪਰ ਕਹਿੰਦੇ ਹੁੰਦੇ ਨੇ ਕਿ ਮੌਸਮ ਬਹੁਤ ਖਰਾਬ ਰਿਹਾ ਜੀ ਪਿਛਲੇ ਦਿਨਾਂ ਤੱਕ, ਜਿਹਦੇ ਕਰਕੇ ਕਿ ਬਾਹਰ ਅਸੀਂ ਤੁਹਾਡੇ ਨਾਲ ਜਿਹੜੀ ਹੈਗੀ ਹੈ ਕਿ ਗੱਲਬਾਤ ਨਹੀਂ ਕਰ ਸਕੇ।
ਖੁੱਲੇ ਦਰਸ਼ਨ ਦੇ ਕਹਿੰਦੇ ਆਪਣੇ
ਹਾਂ, ਖੁੱਲੇ ਦਰਸ਼ਨ ਦਿਦਾਰੇ ਨਹੀਂ ਹੋ ਸਕੇ।
ਦਿਦਾਰੇ ਹਾਂ ਹੋ ਸਕੇ ਸੰਗਤਾਂ ਦੇ।
ਹਾਂਜੀ, ਤੇ ਟਹਿਣਾ ਸਾਹਿਬ ਫਿਰ ਆਪਾਂ ਇਹਦੇ ਨਾਲ ਹੀ ਅੱਜ ਦੀ ਗੱਲਬਾਤ ਸ਼ੁਰੂਆਤ ਕਰੀਏ ਤੇ ਬੁਲਾਓ ਫਤਿਹ ਜੀ।
ਹਾਂਜੀ, ਇੱਕ ਵਾਰ ਸਤਿ ਸ੍ਰੀ ਅਕਾਲ ਜੀ ਬੁਲਾ ਦੀ ਮੇਰੇ ਵੱਲੋਂ sea7 Australia ਨਾਲ ਸਾਂਝ ਪਾ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ ਜੀ। ਟਹਿਣਾ ਸਾਹਿਬ, ਪਹਿਲਾਂ ਖਬਰ ਆਪਾਂ ਗਾਉਣ ਵਾਲੇ ਟੱਬਰ ਦੀ ਕਰ ਲਈਏ।
ਹਾਂਜੀ, ਠੀਕ ਹੈ, ਵਾਹਵਾ ਚਰਚਾ ਚ ਰਹਿੰਦੇ ਆ।
ਹਾਂਜੀ, ਵਾਹਵਾ ਚਰਚਾ 'ਚ ਰਹਿੰਦੇ ਆ, ਤੇ ਗਾਉਣ ਵਾਲਾ ਜਿਹੜਾ ਪਰਿਵਾਰ ਆ ਉਹਦੀ ਕੋਈ ਫਿਲਮ ਨਹੀਂ ਆ ਰਹੀ, ਨਾ ਕੋਈ ਗੀਤ ਆ ਰਿਹਾ, ਉਹਨਾਂ ਦੀ ਖਬਰ ਆ ਰਹੀ ਹੈ।
ਹੂੰ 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 ਸਹੀ ਗੱਲ ਹੈ, ਫਿਲਮਾਂ ਵੀ ਆਉਂਦੀਆਂ ਰਹਿੰਦੀਆਂ ਤੇ ਪਰ ਇੱਕ ਸਹੀ ਗੱਲ।
ਉਹ ਖਬਰ ਕੀ? ਹਾਂ, ਫਿਲਮਾਂ ਵੀ ਆਉਂਦੀਆਂ ਨੇ, ਗੀਤ ਵੀ ਆਉਂਦੇ ਰਹਿੰਦੇ ਆ, ਹਨਾ ਜੀ। ਤੇ ਕੀ ਖਬਰ ਆਈ ਹੈ ਟਹਿਣਾ ਸਾਹਿਬ?
ਡਾਕਟਰ ਸਾਹਿਬ, ਇਹ ਨਾ ਗਰੇਵਾਲ ਉਹਨਾਂ ਦਾ ਭਰਾ ਜਿਹੜਾ ਰਹਿੰਦਾ ਸਿਡਨੀ ਦੇ ਵਿੱਚ ਹੈ ਨਾ, ਉਹ ਨਾ ਕੰਮ ਕਰਦੇ ਆ ਆਹ ਕੰਸਟਰਕਸ਼ਨ ਦਾ, ਕੰਪਨੀ ਉਹਨਾਂ ਦੀ ਅਲੈਕਸੀਆ ਕਰਕੇ।
ਹਾਂਜੀ ਹਾਂਜੀ। ਅਲੈਕਸੀਆ। ਹਾਂਜੀ ਹਾਂਜੀ
ਹਾਂਜੀ, ਤੇ ਉਹਦੇ ਨਾਲ ਨਾ ਕੁਛ ਸ਼ਿਕਾਇਤ ਕੀਤੀ ਹੈ ਜਿਹੜੇ ਮਤਲਬ ਕਹਿ ਲਓ ਵੀ ਉਹ ਘਰ ਬਣਾ ਬਣਾ ਵੇਚਦੇ ਆ ਤੇ ਉਹਦੇ ਵਿੱਚ ਜਿਹੜੇ ਕਲਾਇੰਟ ਹੁੰਦੇ ਆ ਤਾਂ ਉਹ ਫਿਰ ਉਹਨਾਂ ਨੂੰ ਉਹਨਾਂ ਦੀ ਸੇਵਾਵਾਂ ਦਿੰਦੇ ਆ।
ਜੀ।
ਇਹਦੇ ਵਿੱਚ ਨਾ ਕੋਈ ਇੱਕ ਪ੍ਰਤਾਪ ਚਿੱਤਰਕਾਰ, ਜੇ ਪੰਜਾਬੀ ਦੀ ਆਪਾਂ ਗੱਲ ਕਰਦੇ ਹਾਂ, ਤਾਂ ਉਹਨਾਂ ਨੇ ਸ਼ਿਕਾਇਤ ਕੀਤੀ ਇਹ, ਮਤਲਬ ਵੀ ਸਾਡੇ ਜਿਹੜੇ ਘਰ ਬਣੇ ਇੰਨੇ ਇੰਨੇ ਸਾਲ ਹੋ ਗਏ, 2-3 ਸਾਲ ਹੋ ਗਏ ਆ, 70% ਨਹੀਂ ਕੰਪਲੀਟ ਹੋਇਆ।
ਹਾਂਜੀ। ਹੂੰ
ਤਾਂ ਇਹ ਨਾ ਇੱਕ ਮਤਲਬ ਕਹਿ ਲਓ ਵੀ ਇਹ ਹੋਰ ਵੀ ਕਈ ਕੰਪਨੀਆਂ ਦੇ ਇਸ ਤਰ੍ਹਾਂ ਦੀਆਂ ਆਉਂਦੀਆਂ ਕਿ ਜਿਹੜੀਆਂ ਕੰਸਟਰਕਸ਼ਨ ਕੰਪਨੀਆਂ ਹੈਗੀਆਂ, ਇਹ ਜਿਹੜੇ ਆਪਣੇ ਕਲਾਇੰਟ ਤੋਂ ਕੰਟਰੈਕਟਰ ਸਾਈਨ ਕਰਵਾ ਲੈਂਦੀਆਂ, ਤਾਂ ਉਹਦੇ ਕਰਕੇ ਫਿਰ ਨਾ ਬਾਅਦ ਦੇ ਵਿੱਚ ਡਿਲੇ ਬਹੁਤ ਹੋ ਜਾਂਦਾ।
ਹੂੰ ਹੂੰ
ਤਾਂ ਉਹ ਇਸੇ ਤਰ੍ਹਾਂ ਦੀ ਉਹਨਾਂ ਨੇ ਸ਼ਿਕਾਇਤ ਕੀਤੀ ਵੀ ਇਹ ਜਿਹੜਾ ਕੰਪਨੀ ਹੈਗੀ ਅਲੈਕਸੀਆ, ਤਾਂ ਇਹ ਵੀ ਸਾਨੂੰ ਬਹੁਤ ਡਿਲੇ ਕਰ ਰਹੀ ਜਾਂ ਕਹਿ ਲਓ ਖੱਜਲ ਖੁਆਰ ਕਰ ਰਹੀ ਹੈ।
ਜੀ।
ਤੇ ਦੂਜੇ ਪਾਸੇ ਫਿਰ ਨਾਲ ਦੀ ਨਾਲ ਦਿਓਲ ਸਾਹਿਬ ਇਹਨਾਂ ਦਾ ਨਾ ਜਿਹੜੀ ਕੰਪਨੀ ਵੱਲੋਂ ਉਹਨਾਂ ਦਾ ਜਿਹੜਾ ਪਾਰਟਨਰ ਹੈ, ਉਹਨਾਂ ਨੇ ਨਾ ਇਹ ਗੱਲ ਕਹੀ ਹੈ ਵੀ ਹੂੰ ਹੂੰ
ਉਹਦਾ ਪਾਰਟਨਰ। ਟਹਿਣਾ ਸਾਹਿਬ, ਮੈਂ ਤੁਹਾਨੂੰ ਇੱਕ ਇਹ ਵੀ ਗੱਲ ਤੁਹਾਨੂੰ ਇੱਥੇ ਮੈਂ ਸੌਰੀ ਟੋਕ ਦੇਵਾਂ, ਪਿੱਛੇ ਜੇ ਨਾ ਗੱਲ ਸੁਣਾਈ ਸੀ ਬਾਈ ਮਿੰਟੂ ਬਰਾੜ ਹੋਰਾਂ ਨੇ, ਐਡਲੇਡ ਵਾਲੇ, ਆਪਾਂ ਸਾਰੇ ਜਾਣਦੇ ਉਹਨਾਂ ਨੂੰ। ਉਹ ਕਹਿੰਦੇ ਵੀ ਪਾਰਟਨਰ ਜਦੋਂ ਸ਼ਬਦ ਇੱਥੇ ਆਪਾਂ ਵਰਤਦੇ ਆ ਨਾ, ਉਹਦਾ ਵੀ ਕਹਿੰਦੇ ਇੰਪੈਕਟ ਬੜਾ ਹੋਰ ਪੈ ਜਾਂਦਾ।
<laughs> ਹਾਂ।
ਕਹਿੰਦੇ ਵੀ ਅਸੀਂ ਲੈ ਲਿਆ ਮੋਟਲ ਕਿਤੇ ਟਾਊਨ ਦੇ ਵਿੱਚ ਨਾ, ਉੱਥੇ ਅਸੀਂ ਜਾ ਵੜੇ ਤੇ ਮੈਂ ਉੱਥੇ ਗੋਰਿਆਂ ਨਾਲ ਕਹਿੰਦਾ ਵੀ ਗੱਲ ਕਰਤੀ ਤੇ ਮੈਂ ਜਾ ਕੇ ਕਿਹਾ ਵੀ ਕਿਵੇਂ ਆ, ਉਹ ਕਹਿੰਦਾ ਵੀ ਇਹ ਮੇਰਾ ਪਾਰਟਨਰ ਆ।
ਅੱਛਾ।
ਉਹ ਕਹਿੰਦਾ ਵੀ ਗੱਲ ਉੱਡ ਗਈ ਕਹਿੰਦੇ ਪੂਰੇ ਟਾਊਨ ਦੇ ਵਿੱਚ।
ਹੂੰ ਅੱਛਾ।
ਤੇ ਉਹ ਕਹਿੰਦਾ ਵੀ ਫਿਰ ਜਦੋਂ ਤੱਕ ਗੱਲ ਸਾਰੀ ਉੱਡ ਗਈ, ਸਾਰੇ ਸ਼ਹਿਰ 'ਚ ਪਤਾ ਲੱਗ ਗਈ, ਫੇਰ ਜਾ ਕੇ ਕਹਿੰਦੇ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਗੱਲ ਹੋ ਗਈ। ਫਿਰ ਕਹਿੰਦਾ ਵੀ ਉਦੋਂ ਬਾਅਦ ਅਸੀਂ ਸ਼ਬਦ ਲਾਉਣਾ ਸ਼ੁਰੂ ਕਰ ਦਿੱਤਾ ਬਿਜ਼ਨਸ ਪਾਰਟਨਰ।
ਬਿਜ਼ਨਸ ਪਾਰਟਨਰ, ਹਾਂ
ਸੋ ਕਹਿਣ ਦਾ ਭਾਵ ਹੈ ਕਿ ਆਪਾਂ ਪਾਰਟਨਰ ਨਹੀਂ ਕਹਿਣਾ, ਆਪਾਂ ਕਹਿਣਾ ਵੀ ਰਿਆਲ ਦੇ ਬਿਜ਼ਨਸ ਪਾਰਟਨਰ,
ਹਾਂ, ਪਾਰਟਨਰ, ਹਾਂ। ਯਾਨੀ ਕਿ ਜਿਹੜੇ ਆਪਾਂ ਜੇ ਇਕੱਲਾ ਪਾਰਟਨਰ ਕਹਿੰਦੇ ਤਾਂ ਉਹਨੂੰ ਲਾਈਫ ਪਾਰਟਨਰ ਮੰਨ ਲੈਂਦੇ।
ਲਾਈਫ ਪਾਰਟਨਰ ਮੰਨਦੇ ਆ ਜੀ, ਹੈ ਨਾ?
ਹਾਂਜੀ। ਤਾਂ ਉਹਨਾਂ ਦੇ ਨਾਲ ਨਾ ਇੱਕ ਜਿਹੜਾ ਬਿਜ਼ਨਸ ਪਾਰਟਨਰ ਆ ਸੁੱਖਾ ਲੋਟ, ਉਹਨਾਂ ਨੇ ਕਿਹਾ ਵੀ ਇਹ ਖਬਰ ਦੇ ਵਿੱਚ ਕੋਈ ਕਹ ਲਓ ਜਿਹੜੇ ਇਹਨਾਂ ਨੇ ਦੋਸ਼ ਲਾਏ ਆ ਵੀ ਇਹ ਕੋਈ ਗੱਲ ਹੈ ਨਹੀਂ ਗੀ ਐਡੀ।
ਹਾਂਜੀ ਜੀ। ਹੂੰ ਹੂੰ
ਉਹ ਕਹਿੰਦੇ ਵੀ ਸਾਨੂੰ ਤਾਂ ਆਪ ਯਾਨੀ ਕਿ ਕੋਸਟਾਂ ਵੱਧ ਗਈਆਂ ਹੁਣ, ਜਦੋਂ ਕੰਟਰੈਕਟ ਸਾਈਨ ਕੀਤੇ ਹੋਣੇ ਉਦੋਂ ਹੋਰ ਗੱਲ ਸੀ, ਹੁਣ ਹੋਰ ਵੱਧ ਗਈ।
ਹੂੰ
ਉਹਨੇ ਸਾਨੂੰ ਤਾਂ ਆਪ ਇੱਕ ਘਰ ਦੇ ਮਗਰ 1,20,000 ਦਾ ਘਾਟਾ ਪੈ ਰਿਹਾ, ਵੀ ਇਹ 'ਚ ਸਾਡਾ ਵੀ ਕਹਿੰਦੇ ਕਸੂਰ ਨਹੀਂਗਾ ਜਿਹਦੇ ਕਰਕੇ ਡਿਲੇ ਹੋ ਰਹੇ ਆ।
ਹੂੰ ਜਿਹਦੇ ਕਰਕੇ ਡਿਲੇ ਹੋ ਰਹੇ ਆ ਜੀ।
ਉਹ ਕੋਈ ਹੋਰ ਕਰਦੇ ਹੋਣੇ ਵਿੱਚੋਂ ਵੀ ਕਿਸ ਢੰਗ ਦੇ ਨਾਲ ਕੋਸਟ ਘੱਟ ਹੋਵੇ, ਹਾਂ ਤਾਂ ਬਾਹਰੋਂ ਕਰ ਲਏ ਕੋਈ 100 ਚ।
ਜਾਂ ਵੇਟ ਕਰ ਲਈਏ, ਸਮਾਨ ਕਿਤੋਂ ਬਾਹਰੋਂ ਮੰਗਾ ਲਈਏ ਜਾਂ ਕੁਛ ਹੋਰ। ਹਾਂ।
ਨਾਲੇ ਉਹ ਕਹਿੰਦੇ ਵੀ ਜਿਹੜਾ ਨਾ ਇੱਕ ਜਦੋਂ ਆਪਾਂ ਕੰਟਰੈਕਟ ਕਰ ਲਿਆ ਕਿਸੇ ਬਿਲਡਰ ਦੇ ਨਾਲ, ਕਲਾਇੰਟ ਨੇ ਜਿਹਨੇ ਘਰ ਬਣਵਾਉਣਾ, ਤਾਂ ਉਹ ਕਹਿੰਦੇ ਵੀ ਕੰਟਰੈਕਟ 'ਚ ਲਿਖਿਆ ਹੁੰਦਾ ਵੀ ਤੁਸੀਂ ਉਹ ਸਾਈਟ ਤੇ ਜਾ ਕੇ ਵੇਖ ਨਹੀਂ ਸਕਦੇ ਵੀ ਕੀ ਹੈਗਾ।
ਹੂੰ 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 ਅੱਛਾ ਅੱਛਾ, ਠੀਕ ਹੈ ਜੀ।
ਹਾਂ, ਉਹ ਕਹਿੰਦੇ ਵੀ ਜਿਹੜੇ ਇਹ ਇਸ ਤਰ੍ਹਾਂ ਦੇ ਕਲਾਇੰਟ ਜਿਹੜੇ ਸਾਡੇ ਹੈਗੇ ਆ, ਉਹ ਵੀ ਇੱਕ ਜਿਹੜਾ ਇਹ ਕੰਟਰੈਕਟ ਦੀ ਜਿਹੜੀ ਬਰੀਚ ਕਰ ਰਹੇ ਆ।
ਹੂੰ ਹੂੰ ਟਹਿਣਾ ਸਾਹਿਬ, ਮੈਂ ਨਾ ਇੱਥੇ ਗੱਲ ਸੁਣੀ ਸੀ ਅੱਗੇ, ਮੈਂ ਕਿਸੇ ਮਿਲਿਆ ਆਪਣਾ ਖਾਸ ਮਲਦੂਰੇ ਦੀ ਗੱਲ ਸੀ, ਹੈ ਨਾ।
ਹਾਂ। ਹੂੰ
ਉੱਥੇ ਆਪਣਾ ਪੰਜਾਬੀ ਭਰਾ ਨੇ ਗਏ ਉੱਥੋਂ, ਬਿਲਡਰ ਸੀ ਉੱਥੇ, ਤੇ ਉਹਨਾਂ ਨੇ ਜਾ ਕੇ ਉੱਥੇ ਟਹਿਣਾ ਸਾਹਿਬ ਪੂਰੀ ਕਹਿੰਦੇ ਹੁੰਦੇ ਨੇ ਕਿ ਧੁੱਕੀ ਕੱਢਤੀ।
ਹੂੰ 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 ਬਿਲਡਿੰਗ ਬਣਾਉਣ।
ਜਾਣੀ ਆਪਣੇ ਵਾਲੇ ਜਾਂਦੇ ਹੁੰਦੇ ਇੱਥੇ, ਕਿਉਂਕਿ ਆਪਣੇ ਵਾਲੇ ਬੰਦੇ ਕੰਮ ਵੀ ਛੇਤੀ ਕਰ ਦਿੰਦੇ ਆ, ਕੋਸਟਾਂ ਵੀ ਘੱਟ ਕਰਦੇ ਆ, ਤੇ ਉਹਨਾਂ ਨੇ ਕੰਟਰੈਕਟ ਸਾਈਨ ਕਰ ਲਿਆ, ਆਹੀ ਗੱਲ ਹੋ ਗਈ।
ਹੂੰ
ਤੇ ਕੰਟਰੈਕਟ ਸਾਈਨ ਕਰ ਲਏ, ਉਦੋਂ ਨੂੰ ਆਹ ਜਿਹੜਾ ਸਾਰਾ ਵਰਤਾਰਾ ਵਾਪਰ ਗਿਆ, ਕਿਉਂਕਿ ਇਹ ਸਾਰੀ ਗੱਲ ਕਿੱਥੇ ਖੇਡ ਖੜੀ ਸੀ, ਕਿੱਥੇ ਵਿਗੜ ਗਈ, ਇਹ ਵਿਗੜ ਗਈ ਜਿਹੜੇ ਚੀਨ ਨਾਲ ਜਦੋਂ ਸੰਬੰਧ ਵਿਗੜੇ, ਕਿਉਂਕਿ ਮੋਸਟਲੀ ਜਿਹੜਾ ਸਮਾਨ ਆ ਟਹਿਣਾ ਸਾਹਿਬ ਘਰਾਂ ਦਾ, ਉਹ ਚੀਨ, ਹਾਂ, ਉਹ ਚੀਨ ਤੋਂ ਆਉਂਦਾ।
ਹੂੰ ਹੂੰ ਅੱਛਾ, ਬਿਲਡਿੰਗ ਮਟੀਰੀਅਲ।
ਤੇ ਉਹ ਜਿਹੜਾ ਕੋਵਿਡ ਦਰਮਿਆਨ ਜਿਹੜੀਆਂ ਚੀਜ਼ਾਂ ਨੇ ਇਹ ਟਹਿਣਾ ਸਾਹਿਬ ਹੋਰ ਵਿਗੜ ਗਈਆਂ, ਤੇ ਉਹ ਜਿਹੜਾ ਉਸ ਤਰੀਕੇ ਨਾਲ ਨਹੀਂ ਪਹੁੰਚਿਆ, ਜਿਹੜੀ ਕੀਮਤਾਂ ਵੱਧ ਗਈਆਂ, ਤੇ ਉਹ ਕਹਿੰਦੇ ਬਾਈ ਨੂੰ ਵੀ ਕੰਪਨੀ ਬੈਂਕਰਪਟ ਉੱਥੇ ਕਰਨੀ ਪਈ।
ਹੂੰ ਹੂੰ
ਸੋ ਕਹਿਣ ਦਾ ਇਹ ਭਾਵ ਆ ਕਿ ਆਪਣੇ ਪੰਜਾਬੀ ਨਾ ਫਿਰ ਛੇਤੀ ਅੱਗ ਮਚਾ ਦਿੰਦੇ ਆ ਪੈਰਾਂ ਥੱਲੇ, ਹਨਾ, ਵੀ ਛੇਤੀ ਡਾਲਰ ਬਣਾ ਕੇ ਮਲਟੀ ਮਿਲੀਅਨਰ ਬਣ ਜਾਈਏ, ਛੇਤੀ ਰਾਤੋਂ ਰਾਤ ਕਰ ਦਈਏ, ਗੱਡੀਆਂ ਵੱਡੀਆਂ ਲੈ ਲਈਏ, ਆਹ ਕੁਛ ਕਰ ਲਈਏ, ਘਰ ਵੱਡੇ ਮੈਂਸ਼ਨ ਬਣਾ ਲਈਏ, ਲਾਈਫ ਸਟਾਈਲ ਬਲੌਕ ਲੈ ਲਈਏ, ਫਿਰ ਉਹਦੇ 'ਚ ਟਹਿਣਾ ਸਾਹਿਬ ਹੈਗਾ ਚੋਪੜੇ ਜਾਂਦੇ ਆ।
ਹੂੰ <laughs> ਸਹੀ ਗੱਲ ਹੈ। ਹਾਂ, ਰਾਤੋਂ ਰਾਤ ਵਾਲੀ ਗੱਲ। ਹੂੰ ਚੋਪੜੇ ਜਾਂਦੇ।
ਤੇ ਇਹ ਵਰਤਾਰਾ ਇਕੱਲੇ ਜਾਣੀ ਕਹਿ ਦਈਏ ਵੀ ਆ ਬਾਈ ਹੋਰਾਂ ਨਾਲ ਹੀ ਨਹੀਂ ਹੈਗਾ, ਇਹ ਵਰਤਾਰਾ ਸਮੂਹਕ ਵਰਤਾਰਾ ਜਿਹੜਾ ਕਿ ਚਾਰੇ ਪਾਸੇ ਚੱਲ ਰਿਹਾ।
ਹੂੰ ਸਹੀ ਗੱਲ।
ਸੋ ਜੇ ਤੁਸੀਂ ਕਹਿੰਦੇ ਹੁੰਦੇ ਨੇ ਕੱਛੂ ਵਾਲੀ ਚਾਲ ਚੱਲਦੇ ਆ, ਤਾਂ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਹੀ ਜਾਣਾ।
ਸਹੀ ਗੱਲ।
ਜੇ ਖਰਗੋਸ਼ ਵਾਲੀ ਚੱਲੋਗੇ, ਭੱਜੋਗੇ, ਤਾਂ ਤੁਹਾਨੂੰ ਜਿਹੜਾ ਹੈ ਕਿ ਇਲੂਜਨ ਪੈਦਾ ਹੋ ਜੂ, ਤੁਹਾਨੂੰ ਆਪ ਤੁਸੀਂ ਲੱਗਣ ਲੱਗ ਜਾਓਗੇ ਵੀ ਮੈਂ ਤਾਂ ਸਿਕੰਦਰ ਹਾਂ, ਮੈਂ ਤਾਂ ਦੁਨੀਆ ਜਿੱਤ ਲੈਣੀ ਹੈ।
ਹਾਂ, ਬਿਲਕੁਲ ਸਹੀ ਗੱਲ।
ਤਾਂ ਤੁਸੀਂ ਜਿਹੜਾ ਗੈਪ ਜਦੋਂ ਵਿਚਾਲੇ ਦੇਖ ਲਓਗੇ ਬਾਹਲਾ, ਉੱਥੇ ਹੋਰ ਮਸਤ ਜਾਓਗੇ, ਤਾਂ ਫਿਰ ਉੱਥੇ ਕੋਈ ਇਹੋ ਜਿਹਾ ਸਟੈਪ ਚੱਕੋਗੇ, ਜਾਂ ਤਾਂ ਉੱਥੇ ਬਹਿ ਜਾਓਗੇ, ਫਿਰ ਉਦੋਂ ਨੀਂਦ ਆ ਜਾਊਗੀ।
ਸਹੀ ਗੱਲ।
ਨੀਂਦ ਆ ਜੂ, ਨੀਂਦ ਦਾ ਮਤਲਬ ਇਹੀ ਹੈ ਵੀ ਜਿਹੜਾ ਤੁਸੀਂ ਆਹ ਸਾਰਾ ਜਿਹੜਾ ਸੁਪਨ ਸਾਜੀਆਂ ਨੇ ਉਹਦੇ 'ਚ ਉਲਝਣਾਂ 'ਚ ਫਸ ਜਾਓਗੇ।
ਹਾਂ, ਉਹ ਹਾਂ, ਸਲੋ ਹੋ ਜਾਊਗੀ ਤੁਹਾਡੀ ਜਿਹੜੀ।
ਹਾਂ, ਜਿਹੜੀ ਗਰੋਥ ਆ, ਤਾਂ ਉਹਦੇ ਫਿਰ ਨਤੀਜੇ ਟਹਿਣਾ ਸਾਹਿਬ ਇਹੀ ਨਿਕਲਣਗੇ। ਤੇ ਮੇਰੇ ਹਿਸਾਬ ਨਾਲ ਇਹ ਇਕੱਲਾ ਗਰੇਵਾਲ ਦਾ ਰੌਲਾ ਨਹੀਂ, ਇਹੋ ਜਿਹੇ ਬਹੁਤ ਸਾਰੇ ਪੰਜਾਬੀ ਇਸ ਮੌਕੇ ਆਸਟਰੇਲੀਆ ਦੇ ਵਿੱਚ ਫਸੇ ਹੋਏ ਮਹਿਸੂਸ ਕਰ ਰਹੇ ਨੇ।
ਬਿਲਕੁਲ।
ਬਾਕੀ ਗੱਲ ਹੈ ਕਿਉਂਕਿ ਇਹਨਾਂ ਦੀ ਚਰਚਾ ਕਿਉਂ ਹੋ ਗਈ, ਕਿਉਂਕਿ ਲਾਈਮਲਾਈਟ ਨਾਲ ਜੁੜੇ ਹੋਏ ਆ, ਜਿਹਦੇ ਕਰਕੇ ਖਬਰਾਂ 'ਚ ਇਹ ਛੇਤੀ ਆ ਗਏ।
ਜੁੜੇ ਹੋਏ ਆ।
ਪਰ ਇਹੋ ਜਿਹੇ ਗਰੇਵਾਲ ਵਰਗੇ ਇਹੋ ਜਿਹੇ ਹੁਣ ਇਸ ਮੌਕੇ ਦਰਜਣਾ ਪੰਜਾਬੀ ਨੇ ਆਸਟਰੇਲੀਆ ਦੇ ਵੱਖ-ਵੱਖ ਸ਼ਹਿਰਾਂ 'ਚ।
ਬਹੁਤ ਹੋਈ। ਦੂਜੇ ਹੋਏ ਕਮਿਊਨਿਟੀ ਦੇ, ਇਕੱਲੇ ਪੰਜਾਬੀ ਨਹੀਂ।
ਹਾਂ ਨਹੀਂ ਚਲੋ ਮਤਲਬ ਆਪਣੀ, ਚਲੋ ਜੇ ਆਪਾਂ ਗੱਲ ਕਰੀਏ ਸਾਰੇ ਹੀ ਆ, ਸਾਰੇ ਹੀ ਆ, ਜਾਣੀ ਕਹਿ ਦਈਏ ਵੀ ਉਹ ਤਾਂ ਕੋਈ ਅਛੂਤਾ ਰਹਿ ਹੀ ਨਹੀਂ ਗਿਆ ਨਾ।
ਹਾਂਜੀ, ਹਾਂ, ਸਾਰੇ ਹੀ ਆ। ਛੂਤਾ ਨਹੀਂ ਰਹਿ ਨਹੀਂ ਸਕਦਾ। ਹਾਂ, ਹੁਣ ਆਪਾਂ ਵਧੀਆ ਅਗਲੀ ਖਬਰ ਵੱਲ।
ਹਾਂਜੀ ਹਾਂ। ਤੇ ਅਗਲੀ ਟਹਿਣਾ ਸਾਹਿਬ, ਅਗਲੀ ਟਹਿਣਾ ਸਾਹਿਬ ਇਹ ਹੈਗੀ ਹੈ ਕਿ ਅੱਜ ਵੈਸੇ ਸਾਰੇ ਹੀ ਅੱਖਾਂ ਜੀਆਂ ਮਲਦੇ ਫਿਰਦੇ ਆ।
ਹਾਂਜੀ।
ਅੱਖਾਂ ਜੀਆਂ ਕਿਉਂ ਮਲਦੇ ਫਿਰਦੇ ਆ ਟਹਿਣਾ ਸਾਹਿਬ? ਟਾਈਮ ਸੂਈਆਂ ਚੇਂਜ ਹੋ ਗਈਆਂ, ਘੜੀ ਦੀਆਂ ਸੂਈਆਂ ਚੇਂਜ ਹੋ ਗਈਆਂ।
ਘੜੀ ਦੀਆਂ।
ਅੱਜ ਜਿਹੜਾ ਹੈ ਕਿ 1 ਘੰਟਾ ਵਿਕਟੋਰੀਆ ਦਾ ਟਾਈਮ ਆ ਜਿਹੜਾ ਕਿ ਅੱਗੇ ਵੱਧ ਗਿਆ, ਯਾਨੀ ਕਿ ਜਦੋਂ ਤੁਹਾਡੇ ਰਾਤ ਦੇ 2 ਵਜੇ ਸੀ, ਉਦੋਂ ਜਿਹੜੇ ਤੁਹਾਡੇ ਮੋਬਾਈਲ ਵਗੈਰਾ ਜਾਂ ਡਿਜੀਟਲ ਜਿਹੜੇ ਜਿੰਨੇ ਸਿਸਟਮ ਸੀ ਉਹਦਾ ਆਟੋਮੈਟਿਕ ਹੀ 3 ਵੱਜ ਗਏ ਉੱਥੇ ਹੈ ਜੀ।
ਆਪਣੇ ਆਪ ਹੀ।
ਤੇ ਇਹ ਘੰਟਾ ਨੀਂਦ ਦਾ ਘਟ ਗਿਆ।
ਘੰਟਾ ਘੱਟ ਗਿਆ ਨੀਂਦ ਦਾ।
ਉਹ ਇਹ ਵੈਸੇ ਕਰਦੇ ਐਤਵਾਰ ਨੂੰ ਹੁੰਦੇ ਆ ਮੋਸਟਲੀ, ਤਾਂ ਕਿ ਲੋਕਾਂ ਦੇ ਕੰਮਕਾਰ ਦੇ ਉੱਤੇ ਇਫੈਕਟ ਨਾ ਪਵੇ, ਟਾਈਮ ਨਾਲ ਜਿਹੜੇ ਕਿ ਉੱਠ ਜਾਣ।
ਆਪ ਵੀ ਆਂਦੇ ਨੇ ਵੀ ਸ਼ਨੀਵਾਰ ਤੁਸੀਂ ਘੜੀਆਂ ਸੈੱਟ ਕਰ ਲਓ ਉਸ ਹਿਸਾਬ ਨਾਲ ਸੌਣ ਤੋਂ ਪਹਿਲਾਂ, ਜਿਹੜੀਆਂ ਦੂਜੀਆਂ ਹੈਗੀਆਂ ਡਿਜੀਟਲ ਤਾਂ ਆਪਣੇ ਹੋ ਹੀ ਜਾਣੀਆਂ।
ਦੂਜੀਆਂ ਹਾਂਜੀ ਹੋ ਹੀ ਜਾਣੀਆਂ। ਹੁਣ ਟਹਿਣਾ ਸਾਹਿਬ ਇਹ ਕੀ ਹੈ ਕਿ ਆਸਟਰੇਲੀਆ ਇਹ ਹੈ ਵੀ ਨਿਊਜ਼ੀਲੈਂਡ ਤਾਂ ਆਪਾਂ ਪਹਿਲਾਂ ਨਿਊਜ਼ੀਲੈਂਡ ਰਹੇ ਸੀ, ਨਿਊਜ਼ੀਲੈਂਡ ਸਾਰੇ 'ਚ ਹੀ ਜਿਹੜਾ ਹੋ ਜਾਂਦਾ ਸੀ।
ਇੱਕ ਇੱਕ ਸਾਰੇ ਕੰਟਰੀ ਚ ਇੱਕ ਹੀ ਸੀਗਾ।
ਹਾਂ, ਉਹਦਾ ਕਾਰਨ ਕੀ ਸ਼ਾਮ ਨੂੰ ਤਾਂ ਕਿ ਤੁਹਾਨੂੰ ਵੱਧ ਸਮਾਂ ਜਿਹੜਾ ਸਹੀ ਜਿਹੜਾ ਯੂਟਿਲਾਈਜ਼ ਹੋ ਸਕੇ, ਹਨਾ।
ਹੂੰ ਹੂੰ
ਹੁਣ ਜਿਹੜਾ ਟਹਿਣਾ ਸਾਹਿਬ ਟਾਈਮ ਹੈ 1 ਘੰਟਾ ਨਿਊ ਸਾਊਥ ਵੇਲਜ਼, ਇਹ ਤੋਂ ਇਲਾਵਾ ਜਿਹੜਾ ਹੈਗਾ ਕਿ ਸਾਡੀ ਰਾਜਧਾਨੀ ਕੈਨਬਰਾ, ਕਿਉਂਕਿ ਉਹ ਆ ਜਾਂਦਾ ਜਿਵੇਂ ਆਪਾਂ ਕਹਿ ਦਿੰਦੇ ਕੇਂਦਰ ਸ਼ਾਸਤ ਪ੍ਰਦੇਸ਼ ਜਿਹਨੂੰ ਆਪਾਂ ਕਹਿ ਦਿੰਦੇ ਯੂਨੀਅਨ ਟੈਰੀਟਰੀ, ਹੈ ਨਾ, ਤਾਂ ਉਹ ਸਾਊਥ ਆਸਟਰੇਲੀਆ, ਵਿਕਟੋਰੀਆ ਤੇ ਜਿਹੜਾ ਸਾਡਾ ਇੱਕ ਸਮੁੰਦਰੀ ਟਾਪੂ ਨੁਮਾ ਸੂਬਾ ਤਸਮਾਨੀਆ, ਇੱਥੇ ਸਾਰਿਆਂ ਦੇ 1 ਘੰਟਾ ਜਿਹੜਾ ਸਮਾਂ ਵੱਧ ਗਿਆ।
ਹੂੰ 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 ਹੂੰ
ਪਰ ਕੁਈਨਜ਼ਲੈਂਡ, ਵੈਸਟ ਆਸਟਰੇਲੀਆ ਤੇ ਨਾਰਦਰਨ ਜਿਹੜੀ ਟੈਰੀਟਰੀ ਆ ਡਾਰਵਨ ਵਾਲੀ ਸਾਈਡ, ਇੱਥੇ ਟਹਿਣਾ ਸਾਹਿਬ ਕੋਈ ਫਰਕ ਨਹੀਂ ਪਿਆ।
ਹੂੰ ਫਰਕ ਨਹੀਂ ਪਿਆ।
ਹੁਣ ਟਹਿਣਾ ਸਾਹਿਬ ਕੀ ਆਸਟਰੇਲੀਆ ਦੇ ਵਿੱਚ ਤੁਸੀਂ ਇਹ ਦੇਖੋ, ਜਿਹੜੀ ਗੱਲਬਾਤ ਇਹ 'ਚ ਦੇਖਣ ਵਾਲੀ ਆ ਵੀ ਕੰਟਰੀ ਏਡੀ ਵੱਡੀ ਆ, ਵੈਸੇ ਇੰਡੀਆ ਤੋਂ 2.5 ਗੁਣਾ ਵੱਡੀ ਆ ਜੀਓਗ੍ਰਾਫਿਕਲੀ, ਆਪਾਂ ਜਿਹੜਾ ਗੱਲ ਖੇਤਰਫਲ ਦੇ ਪੱਖ ਤੋਂ ਇਹ ਗੱਲ ਕਰਨਾ, ਜਾਣੀ ਕਿ ਇੰਡੀਆ ਵਰਗੇ 2 ਮੁਲਕ ਤੇ ਅੱਧਾ ਮੁਲਕ ਐਡਾ ਮਤਲਬ ਆਸਟਰੇਲੀਆ ਜਾਣੀ ਕਿ ਬਣ ਜਾਂਦਾ।
ਹੂੰ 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 ਅੱਧਾ, ਹਾਂ।
ਇਹ ਠੀਕ ਆ ਗੱਲ ਕਿ ਆਬਾਦੀ ਪੰਜਾਬ ਦੀ ਨੇ, ਕਿਉਂਕਿ ਟਹਿਣਾ ਸਾਹਿਬ 2% ਏਰੀਆ ਟੋਟਲ ਜਿਹੜਾ ਕਿ ਯੂਟਿਲਾਈਜ਼ ਆ ਰਹਿਣ ਵਾਲੇ ਪਾਸੇ ਜਾਂ ਇਦਾਂ ਦੇ, ਬਾਕੀ 98% ਤਾਂ ਜਿਹੜਾ ਖਾਲੀ ਪਿਆ।
ਤੇ ਆਬਾਦੀ ਪੰਜਾਬ ਕਿ ਜਿੰਨੀ ਹੈ? ਪੰਜਾਬ ਤੋਂ ਵੀ ਘੱਟ ਹੀ ਹੈ ਨਾ। ਹੂੰ ਹੂੰ ਸਹੀ ਗੱਲ, ਖਾਲੀ ਪਿਆ।
ਹੁਣ ਕੀ ਹੈ ਕਿ ਜਦੋਂ ਆਪਣੇ ਟਹਿਣਾ ਸਾਹਿਬ ਜਿਹੜਾ ਇਸ ਮੌਕੇ ਜਿਹੜਾ ਕਹਿੰਦੇ ਹੁੰਦੇ ਨੇ ਕਿ 12 ਵਜੇ ਹੋਣਗੇ ਜਦੋਂ ਇੱਥੇ ਵਿਕਟੋਰੀਆ 'ਚ, ਉਸ ਮੌਕੇ ਕੁਇਨਜ਼ਲੈਂਡ ਦੇ ਵਿੱਚ ਸਵੇਰ ਦੇ 11 ਵਜੇ ਹੋਣਗੇ।
ਹੂੰ
ਜਦੋਂ ਦੁਪਹਿਰ ਦੇ ਆਪਣੇ ਤੇ 12 ਵੱਜ ਜਾਣੇ ਆ, ਉੱਥੇ 11 ਵੱਜਣਗੇ।
ਹੂੰ ਹੂੰ
ਸਾਊਥ ਆਸਟ੍ਰੇਲੀਆ 'ਚ 11:30 ਹੋਣਗੇ, ਪਰਥ ਵਾਲੀ ਸਾਈਡ ਵੈਸਟ ਆਸਟ੍ਰੇਲੀਆ ਦੇ ਵਿੱਚ 9 ਵਜੇ ਹੋਣਗੇ ਤੇ ਨਾਰਦਰਨ ਟੈਰੀਟਰੀ ਦੇ ਵਿੱਚ 10:30 ਵਜੇ ਹੋਣਗੇ। ਯਾਨੀ ਕਿ 1, 2, 3, 4 ਤੇ 5 ਟਾਈਮ ਆਸਟ੍ਰੇਲੀਆ ਦੇ ਟਹਿਣਾ ਸਾਹਿਬ ਇਹ ਬਣ ਗਏ ਆ।
ਹੂੰ ਹੂੰ ਸਹੀ ਗੱਲ।
ਹਾਂਜੀ, ਸੋ ਇਹ ਹੈ ਵੀ ਜੇ ਮੰਨ ਲਓ ਤੁਸੀਂ ਕੰਮ ਜਾਂਦੇ ਜਦੋਂ ਵਿਕਟੋਰੀਆ, ਜਦੋਂ ਤੁਸੀਂ ਇੱਥੋਂ ਜਿਹੜਾ ਹੈਗਾ ਕਿ ਮੰਨ ਲਓ ਸਾਊਥ ਆਸਟ੍ਰੇਲੀਆ ਦਾ ਬਾਰਡਰ ਕ੍ਰਾਸ ਕਰੋਗੇ, ਟਾਈਮ ਚੇਂਜ ਹੋ ਜਾਣਾ।
ਹੂੰ
ਕੁਇਨਜ਼ਲੈਂਡ ਦਾ ਤੁਸੀਂ ਜਾਓਗੇ ਤਾਂ ਟਾਈਮ ਚੇਂਜ ਹੋ ਜਾਣਾ। ਸੋ ਮਤਲਬ ਇਦਾਂ ਜਿਹੜਾ ਹੈ ਕਿ ਫਰਕ ਰਹਿਣਾ ਗਾ। ਜਦੋਂ ਤੁਸੀਂ ਵੈਸਟਰਨ ਆਸਟ੍ਰੇਲੀਆ ਚ ਐਂਟਰ ਕਰ ਜਾਓਗੇ ਤਾਂ ਉਹ ਕਾਫੀ ਫਰਕ ਪੈ ਜਾਣਾ। ਤੁਸੀਂ ਦੇਖੋ,
ਤੇ ਇੰਡੀਆ ਨਾਲੋਂ ਕਿੰਨਾ, ਕਈ ਵਾਰ ਇੰਡੀਆ ਨੂੰ ਹੁੰਦਾ ਵੀ ਯਾਰ ਪਤਾ ਨਹੀਂ ਲੱਗਦਾ ਵੀ ਕਿੰਨੇ ਵਜੇ।
ਹਾਂ, ਹੁਣ ਜਿਹੜਾ ਆਸਟ੍ਰੇਲੀਆ ਦਾ ਟਾਈਮ ਆ ਜਾਣੀ ਕਿ ਉਹ ਜਿਹੜਾ ਕਿ 5 ਘੰਟੇ ਦਾ ਫਰਕ, 5.5 ਘੰਟੇ ਦਾ, ਪਹਿਲਾਂ 4.5 ਘੰਟੇ ਦਾ ਫਰਕ ਸੀ, ਹੁਣ 5.5 ਦਾ ਫਰਕ ਪੈ ਗਿਆ।
5.5 ਘੰਟੇ। ਹੂੰ
ਹੁਣ ਜਦੋਂ ਇੰਡੀਆ ਵਾਲੇ ਵੀ ਸਾਨੂੰ ਸੁਣਦੇ ਆ, ਹੁਣ ਤੁਸੀਂ ਉਸ ਤਰੀਕੇ ਨਾਲ ਕੈਲਕੂਲੇਟ ਕਰਕੇ ਫੋਨ ਕਰਨਾ, ਨਹੀਂ ਤਾਂ ਤੁਹਾਡਾ ਨੂੰਹ ਧੀ, ਤੁਹਾਡਾ ਪਤੀ ਉਹ ਗਾਲਾਂ ਹੀ ਕੱਢੂ ਤੁਹਾਨੂੰ ਜੇ ਤੁਸੀਂ ਉਹਨੂੰ ਕਾਲ ਕਰੋਗੇ ਸੂਤੇ ਟਾਈਮ।
ਹੂੰ
ਹੈਂ,
ਨਹੀਂ, ਮੰਨ ਲਓ ਜੇ ਹੁਣ ਇੰਡੀਆ ਦੇ ਵਿੱਚ 6 ਵਜੇ ਆ ਤੜਕੇ, ਤਾਂ ਇੱਥੇ 6 ਤੇ 5 11, 11:30 ਵਜੇ ਹੋਣਗੇ।
ਹਾਂਜੀ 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 ਹਾਂ।
ਹੂੰ ਹੂੰ ਹੂੰ
ਤੇ ਇੱਧਰ ਵਾਲੇ ਵੀ ਹੈਗੇ ਆ ਟਹਿਣਾ ਸਾਹਿਬ, ਜਿਹੜੇ ਟਰੱਕ ਚਲਾਉਂਦੇ ਆ, ਮੈਂ ਦੇਖਿਆ ਉਹ ਵੀ ਉੱਥੇ ਫੋਨ ਲਾ ਕੇ ਲੋਕਾਂ ਦੇ ਕੰਨ ਖਾਂਦੇ ਆ ਨਾ ਇੰਡੀਆ ਜਾ ਕੇ ਵੀ ਉਹ ਕਰਕੇ।
ਹੂੰ
ਤੁਸੀਂ ਵੀ ਟਾਈਮ ਨਹੀਂ ਛੇਤੀ ਚੱਕਣਾ, ਤੁਸੀਂ ਵੀ ਦੇਖ ਕੇ ਕੈਲਕੂਲੇਟ ਕਰਕੇ ਟਾਈਮ ਜਿਹੜਾ ਕਿ ਚੱਕਣਾ ਅਗਲੇ ਦਾ, ਹੈ ਜੀ।
ਹਾਂ, ਸਹੀ ਗੱਲ।
ਸੋ ਇਹ ਗੱਲ ਆ। ਟਹਿਣਾ ਸਾਹਿਬ ਸੁਣਾਓ ਜੀ ਅੱਗੇ ਕੋਈ ਗੱਲਬਾਤ ਖਬਰ।
ਹਾਂ, ਅਗਲੀ ਖਬਰ ਆ ਫਿਰ ਆਪਾਂ ਕਰਦੇ ਹਾਂ ਪੰਜਾਬੀ ਭਾਈਚਾਰੇ ਦੀ।
ਹਾਂਜੀ
ਆਪਾਂ ਰਹਿੰਦੇ ਹੁਣ ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ, ਹਨਾ, ਤੇ ਇੱਥੇ ਫਿਰ ਜਦੋਂ ਹੁਣ ਤਾਂ ਬਾਹਰਲੇ ਮੁਲਕਾਂ ਦੇ ਲੋਕ ਫਿਰ ਇਲੈਕਸ਼ਨ 'ਚ ਵੀ ਹਿੱਸਾ ਲੈਂਦੇ ਹੌਲੀ ਹੌਲੀ ਜਦੋਂ ਸੈਟਲ ਹੋਈ ਜਾਂਦੇ ਆ।
ਹਾਂਜੀ ਹਾਂਜੀ। ਹਾਂ, ਨਹੀਂ ਤੁੱਕੀ ਹੋਈ ਕੱਢਤੀ ਐਤੀ ਤਾਂ, ਹੈ ਜੀ।
ਤੁੱਕੀ ਕੱਢਤੀ ਤੇ ਤੁੱਕੀ ਕੱਢਤੇ ਨਾਲ ਦੂਜੇ ਪਾਸੇ ਇੱਕ ਜਿਹੜਾ ਹੋਰ ਪੱਖ ਆ, ਚਲੋ ਇਹਦਾ ਇੱਕ ਪੱਖ ਵੱਖਰਾ ਹੈ।
ਹਾਂਜੀ।
ਇੱਕ ਨਾ ਜਿਵੇਂ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਵਾਲਾ ਉਹ ਆ ਰਿਹਾ ਮਾਮਲਾ।
ਹੂੰ। ਹਾਂਜੀ।
ਪਿੱਛੇ ਜੇ ਨਾ ਇੱਕ ਆਪਣੇ ਆਪਣੇ ਮੈਲਬਰਨ ਦੀ ਗੱਲ ਹੀ ਆ, ਉਧਰ ਕੈਸੀ ਕਰਕੇ ਬੀਬੀ ਜੈਮਲ ਕੌਰ, ਬੀਬੀ ਜੈਮਲ ਕੌਰ ਸਿੰਘ, ਹਨਾ, ਉਹ ਨਾਂ, ਤੇ ਉਹਨਾਂ ਰਿਪੋਰਟ ਆਈ ਸੀਗੀ।
ਹੂੰ। ਹਾਂਜੀ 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 ਹਾਂਜੀ।
ਉਹਨਾਂ ਦੇ ਨਾ ਇੱਕ ਜਿਵੇਂ ਕਹਿ ਲਓ ਵੀ ਇਹੀ ਡਿਸਕ੍ਰਿਮੀਨੇਸ਼ਨ ਵਾਲਾ ਕਰਕੇ ਤੇ ਕਿਸੇ ਨੇ ਨਾ ਉਹਨਾਂ ਦੀ ਫੋਟੋ ਦੇ ਉੱਤੇ ਲਿਖਤਾ ਬੀਬੀ ਦੇ ਵੀ "Go home and fix your own country" ਤੇ ਆਸਟ੍ਰੇਲੀਆ ਫਾਰ ਆਸਟ੍ਰੇਲੀਅਨਸ।
ਹੂੰ ਹੂੰ ਹੂੰ। ਅੱਛਾ।
ਸੋ ਕਹਿਣ ਦਾ ਮਤਲਬ ਇਹ ਹੈਗਾ ਵੀ ਤੁਹਾਨੂੰ ਇਲੈਕਸ਼ਨ 'ਚ ਲੜਨ ਦੀ ਲੋੜ ਨਹੀਂ, ਵੀ ਸਾਡੇ ਤਾਂ ਇਹ ਅਸੀਂ ਜਿਹੜੇ ਕਹਿ ਲਓ ਜਿਵੇਂ ਨਹੀਂ ਵਾਈਟ ਸੁਪਰਮੇਸੀ ਵਾਲੇ, ਉਸ ਤਰ੍ਹਾਂ ਦੇ ਰੇਸਿਸਟ ਬੰਦੇ ਕਈ ਤਰ੍ਹਾਂ ਦੇ ਹੁੰਦੇ ਆ।
ਹੂੰ। ਨਹੀਂ ਨਹੀਂ, ਉਹਨੂੰ ਵੀ ਜਾਣੀ ਕਿ ਮੇਰੇ ਹਿਸਾਬ ਨਾਲ ਜਿਹਨੇ ਲਿਖਿਆ ਉਹ, ਮੈਂ ਇਹ ਮੰਨਦਾ ਜਿਹੜੇ ਇੱਥੋਂ ਦੇ ਮੂਲ ਵਾਸੀ ਆ ਟਹਿਣਾ ਸਾਹਿਬ, ਉਹ ਇਹੋ ਜਿਹੀ ਗੱਲ ਨਹੀਂ ਕਰਦੇ।
ਹੂੰ ਹੂੰ ਹਾਂ, ਉਹ ਨਹੀਂ ਕਰਦੇ। ਹਾਂ,
ਹਾਂ, ਉਹਨਾਂ ਦੇ ਵਿੱਚ ਉਹ ਬਹੁਤ ਮਤਲਬ ਪਿਆਰ ਸਤਿਕਾਰ ਇਸ ਮਾਮਲੇ 'ਚ ਦਿੰਦੇ ਆ। ਇਹ ਹਾਂ ਮੌਰੀ ਸੀ।
ਜਿਵੇਂ ਮੌਰੀ ਸੀ ਉੱਥੇ ਆਪਣੇ ਨਿਊਜ਼ੀਲੈਂਡ।
ਇਹੀ ਜਿਹੜਾ ਹੈਗਾ ਕਿ ਉਹਨੂੰ ਕਹੇ ਤੂੰ ਵੀ ਪੁੱਛ, ਉਹਨੂੰ ਵੀ ਪੁੱਛਣਾ ਚਾਹੀਦਾ ਵੀ ਤੇਰਾ ਭਾਈ ਬਾਬਾ ਪੜਦਾਦਾ ਕਿੱਥੋਂ ਆਇਆ ਸੀ, ਕਿਹੜੀ ਜੇਲ੍ਹ 'ਚ ਉਹਨੇ ਉੱਥੇ ਕਿਸੇ ਦੀ ਜੇਬ ਕੱਟੀ ਹੋਣੀ ਹੈ, ਹੈਂ ਜੀ, ਕੋਈ ਠੱਗੀ ਚੋਰੀ ਮਾਰੀ ਹੋਣੀ ਹੈ, ਫੇਰ ਹੀ ਇੱਥੇ ਆਇਆ ਹੋਣਾ, ਹੈਂ ਜੀ।
ਹਾਂ ਹਾਂ, ਉਹ ਫਿਰ ਨਹੀਂ ਨਾ ਹੈਗਾ। ਹਾਂ, ਸਹੀ ਗੱਲ ਹੈ। ਤੇ ਇਵੇਂ ਨਾ ਕੋਈ ਹੋਰ ਵੀ ਆਪਣੇ ਕਈ ਘਟਨਾਵਾਂ ਹੋਈਆਂ, ਆਪਣੇ ਜਿਹੜੇ ਪੰਜਾਬੀ ਮੂਲ ਦੀਆਂ ਬੀਬੀਆਂ, ਉਹਨਾਂ ਦੀਆਂ ਤਸਵੀਰਾਂ ਨਾਲ ਐਵੇਂ ਛੇੜਛੋੜ ਕੀਤੀ ਹੈ।
ਹਾਂ ਜੀ। ਹਾਂਜੀ ਹਾਂਜੀ। ਹੂੰ।
ਤਾਂ ਇਹ ਵਰਤਾਰਾ ਜਿਹੜਾ ਹੈਗਾ ਵੀ ਮਤਲਬ ਬੜਾ ਹੈਗਾ। ਤੇ ਇਹਦੇ ਵਿੱਚ ਨਾ ਕਹਿੰਦੇ ਜਿਹੜੇ ਹੋਰ ਐਕਸਪਰਟ ਹੈਗੇ ਆ, ਜਾਂ ਜਿਵੇਂ ਕਿਸੇ ਯੂਨੀਵਰਸਿਟੀਆਂ ਦੇ ਵਿੱਚ ਪ੍ਰੋਫੈਸਰ ਹੁੰਦੇ ਆ ਨਾ, ਜਾਂ ਹੋਰ ਜਿਹੜੇ ਇਸ ਤੋਂ ਵਰਤਾਰਿਆਂ ਨਾਲ ਜੁੜੇ ਆ, ਉਹ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਰਤਾਰੇ ਹੋਰ ਵੱਧ ਸਕਦੇ।
ਜੀ। ਹੂੰ। ਹਾਂ, ਨਹੀਂ ਇਹ ਤਾਂ ਹੈ ਬਿਲਕੁਲ, ਪਰ ਇਹਦੇ ਨਾਲ ਟਹਿਣਾ ਸਾਹਿਬ ਇੱਕ ਹੋਰ ਵੀ ਗੱਲ ਆ, ਲੋਕ ਇਹਦਾ ਰਿਸਪੌਂਡ ਵੀ ਪੋਜ਼ਿਟਿਵ ਕਰਦੇ ਆ।
ਹੂੰ ਹੂੰ
ਪੋਰਟ ਅਗਸਤਾ ਸਾਊਥ ਆਸਟਰੇਲੀਆ 'ਚ ਉੱਥੋਂ ਸਨੀ ਸਿੰਘ ਹੋਰੀ ਚੋਣ ਲੜੇ ਸੀ, ਉਹਨਾਂ ਨਾਲ ਵੀ ਇੰਨਾ ਰੇਸਿਸਟ ਬਿਹੇਵੀਅਰ ਹੋਇਆ ਸੀ, ਉਹਨਾਂ ਦੇ ਪੋਸਟਰਾਂ ਤੇ ਵੀ ਇਦਾਂ ਲਿਖਿਆ ਗਿਆ ਸੀ।
ਹੂੰ ਹੂੰ
ਤਾਂ ਉਹ ਤੋਂ ਬਾਅਦ ਪੋਰਟ ਅਗਸਤਾ ਦੇ ਲੋਕਾਂ ਨੇ ਧਾ ਕੇ ਜਿਤਾਇਆ ਸੀ ਸਨੀ ਸਿੰਘ ਨੂੰ।
ਜਿਤਾ ਕੇ ਹੂੰ ਹੂੰ
ਸਾਰਾ ਪੋਰਟ ਅਗਸਤਾ ਸਨੀ ਸਿੰਘ ਦੇ ਹੱਕ 'ਚ ਤੁਲ ਗਿਆ ਸੀ ਵੀ ਇਹ ਮੁੰਡੇ ਨੂੰ ਜਿਤਾਉਣਾ ਹੀ ਜਿਤਾਉਣਾ, ਤੇ ਇਹ ਦੱਸਣਾਗਾ ਵੀ ਪੋਰਟ ਅਗਸਤਾ ਦੇ ਵਿੱਚ ਰੇਸਿਜ਼ਮ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਤੇ ਸਾਡਾ ਤਾਂ ਕਹਿੰਦੇ ਸ਼ਹਿਰ ਚੱਲਦਾ ਹੀ ਮਾਈਗ੍ਰੈਂਟ ਦੇ ਸਿਰ ਤੇ ਹੈ।
ਠੀਕ ਸਹੀ ਗੱਲ ਹੈ। ਹੂੰ
ਹੈਲਥ ਸਰਵਿਸਿਜ਼ ਉੱਥੇ ਚੱਲਦੀਆਂ, ਟੈਕਸੀ ਇੰਡਸਟਰੀ ਉੱਥੇ ਚੱਲਦੀ ਹੈ, ਟਰਾਂਸਪੋਰਟ ਇੰਡਸਟਰੀ ਉੱਥੇ ਜਿਹੜੀ ਚੱਲਦੀ ਉਹ ਮਾਈਗ੍ਰੈਂਟ ਦੇ ਸਿਰ ਦੇ ਉੱਤੇ ਚੱਲਦੀਆਂ, ਹੌਸਪਿਟੈਲਿਟੀ ਇੰਡਸਟਰੀ ਮਾਈਗ੍ਰੈਂਟ ਦੇ ਸਿਰ ਤੇ ਚੱਲਦੀਆਂ।
ਹੂੰ ਤੇ
ਸੋ ਟਹਿਣਾ ਸਾਹਿਬ ਜੀ, ਜੇ ਇਹ ਇੱਕ ਦਿਨ ਦੋ ਦਿਨ ਕਿਤੇ ਇਦਾਂ ਬਹਿ ਜਾਣ ਚੁੱਪ ਕਰਕੇ ਘਰੇ, ਤੇ ਫਿਰ ਪਤਾ ਲੱਗ ਜੂ ਆਪੇ ਹੀ।
ਹਾਂਜੀ। ਤੇ ਇਹ ਨਾ ਇੱਕ ਹੋਰ ਵੀ ਗੱਲ ਹੈਗੀ ਹੈ, ਆਪਾਂ ਜਿਵੇਂ ਕਹਿੰਦੇ ਵੀ ਹਰੇਕ ਕਮਿਊਨਿਟੀ ਦੇ ਵਿੱਚ ਸ਼ਰਾਰਤੀ ਬੰਦੇ ਹੁੰਦੇ ਆ।
ਹਾਂਜੀ, ਹਾਂ ਹੁੰਦੇ ਆ।
ਜੇ ਹੁਣ ਆਪਾਂ ਕਹਿ ਲਈਏ ਵੀ ਜੇ ਆਪਾਂ ਇੰਡੀਆ ਦੀ ਗੱਲ ਕਰਦੇ ਹਾਂ, ਪੰਜਾਬ ਦੀ, ਤਾਂ ਉੱਥੇ ਵੀ ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਉਮੀਦਵਾਰਾਂ ਦੇ ਜਿਹੜੇ ਦੂਜਿਆਂ ਦੀਆਂ ਕੋਈ ਅੱਖਾਂ ਕੱਢ ਕੇ ਲੈ ਜਾਂਦਾ ਸੀ ਪੋਸਟਰ ਤੋਂ ਜਾਂ ਹੋਰ ਕੋਈ, ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਦੂਜੇ ਵੀ ਹੋ ਸਕਦੇ ਆ।
ਹੂੰ ਹੂੰ ਹੂੰ
ਵੀ ਮਤਲਬ ਇਹ ਆਪਾਂ ਜਿੰਨ ਚਿਰ ਹੁਣ ਪੁਲਿਸ ਵੈਸੇ ਤਾਂ ਜਾਂਚ ਕਰ ਰਹੀ ਹੈ ਕੇਸ ਦੀ, ਕੀ ਸਾਹਮਣੇ ਆਉਂਦਾ, ਤੇ ਫਿਲਹਾਲ ਇੱਕ ਉਹ ਪਾਸਾ ਵੀ ਆਪਾਂ ਵੇਖ ਸਕਦੇ ਵੀ ਉਧਰੋਂ ਵੀ ਹੋ ਸਕਦਾ ਹੈ।
ਹੂੰ ਇਹਦੇ ਨਾਲ ਟਹਿਣਾ ਸਾਹਿਬ, ਮੈਂ ਤੁਹਾਨੂੰ ਜਦੋਂ ਤੁਸੀਂ ਆਹ ਵਾਈਟ ਸੁਪਰਮੇਸੀ ਵਾਲੀ ਗੱਲ ਕੀਤੀ ਹੈ, ਇਹ ਵਰਤਾਰਾ ਵਾਕਈ ਇੱਥੇ ਜਨਮ ਲੈ ਰਿਹਾ।
ਹੂੰ ਹੂੰ ਹੂੰ
ਟਹਿਣਾ ਸਾਹਿਬ, ਇੱਕ ਨਾ ਜਾਣੀ ਕਹਿੰਦੇ ਹੁੰਦੇ ਨੇ ਕਿ ਇੱਥੇ FBI ਨੇ, ਜਿਹੜੀ ਕਿ ਅਮਰੀਕਨ ਜਿਹੜੀ ਜਾਂਚ ਏਜੰਸੀ ਹੈ, ਉਹਨੇ ਵਿਕਟੋਰੀਆ ਪੁਲਿਸ ਨੂੰ ਇੱਕ ਸੂਚਨਾ ਦਿੱਤੀ ਸੀ।
ਹੂੰ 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 ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ।
ਹਾਂਜੀ ਹਾਂ, ਹਾਂਜੀ, ਉਹਨੇ ਜਿਹੜੀ ਦਿੱਤੀ ਸੀਗੀ ਕਿ ਭਾਈ ਵੀ ਤੁਹਾਡੇ ਇੱਥੇ ਮੈਲਬਰਨ ਦੇ ਵਿੱਚ ਇੱਕ ਦਹਿਸ਼ਤਗਰਦ ਹਮਲਾ ਹੋ ਸਕਦਾ।
ਹੂੰ
ਉਹਦੇ ਤਹਿਤ ਹੁਣ ਇੱਕ 19 ਸਾਲ ਦਾ ਮੁੰਡਾ ਗ੍ਰਿਫਤਾਰ ਕੀਤਾ ਗਿਆ।
ਹੂੰ
ਇਹ ਜਿਹੜਾ ਤੁਸੀਂ ਆਹ ਗੱਲ ਕਿਹਾ, ਇਹ ਉਹਨਾਂ ਨਾਲ ਹੀ ਸੰਬੰਧਿਤ ਆ।
ਅੱਛਾ।
ਇਹ ਜਿਹੜਾ 19 ਸਾਲ ਦਾ ਮੁੰਡਾ, ਇਹਨੂੰ ਹੁਣ ਟਹਿਣਾ ਸਾਹਿਬ ਜਿਹੜਾ ਹੈਗਾ ਕਿ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ। ਅੱਗੇ ਹੁਣ ਸਾਰੀ ਜਿਹੜੀ ਗੱਲਬਾਤ ਚੱਲੂਗੀ। ਇਹਦੇ ਤੋਂ 550 ਦਾ ਰੌਂਦ ਬਰਾਮਦ ਹੋਇਆ।
ਹੂੰ
ਇਹਦੇ ਕੋਲੋਂ ਟਹਿਣਾ ਸਾਹਿਬ ਇੱਕ ਵੈਪਨ ਇਹ ਆਪਣੇ ਤੌਰ ਤੇ ਬਣਾਉਣ ਦਾ ਯਤਨ ਕਰ ਰਿਹਾ ਸੀਗਾ, ਕਿਉਂਕਿ ਅੱਜ ਕੱਲ੍ਹ ਉਹ ਇੱਕ ਮਸ਼ੀਨਾਂ ਜਿਹੀਆਂ ਇੱਦਾਂ ਦੀਆਂ ਆਉਂਦੀਆਂ ਜਿਹਦੇ ਨਾਲ ਤੁਸੀਂ ਕੀ ਉਹ ਤਕਰੀਬਨ ਤਿਆਰ ਕਰ ਲੈਂਦੇ ਆ ਜੀ, ਹੈ ਨਾ।
ਹੂੰ
ਤਾਂ ਉਹ ਉਹਦੇ 'ਚ ਲੱਗਿਆ ਹੋਇਆ ਸੀ। ਇਹ ਤੋਂ ਇਲਾਵਾ ਇਹਦੇ ਕੋਲ ਧਮਾਕੇ ਖੇਜ਼ ਸਮੱਗਰੀ, ਹੋਰ ਕੈਮੀਕਲ ਵਗੈਰਾ ਵੀ ਇਕੱਠੇ, ਕੁਛ ਨੋਟਸ ਸੀ ਇਹਦੇ ਕੋਲੇ। ਇੱਕ ਤਾਂ ਇਹਨੇ ਬਣਾਈ ਹੋਈ ਸੀ, ਕਹਿੰਦਾ ਜਿਹੜੇ ਹਾਈ ਸਕੂਲ 'ਚ ਪੜ੍ਹਿਆ ਸੀ ਉੱਥੇ ਕਹਿੰਦਾ ਵੀ ਹਮਲਾ ਕਰਨਾ।
ਹੂੰ ਅੱਛਾ
ਇੱਕ ਇਹਦਾ ਸੀਗਾ ਪਾਣੀ ਦੀ ਕੋਈ ਇੱਦਾਂ ਦੀ ਲੇਕ ਜਾਂ ਕੁਛ ਇੱਦਾਂ ਦਾ ਸੀ, ਪਾਣੀ ਦਾ ਜਿਹੜਾ ਸੋਰਸ ਜਿੱਥੋਂ ਜਾਂਦਾ ਲੋਕਾਂ ਨੂੰ ਪਾਣੀ, ਉਹਦੇ ਜ਼ਹਿਰ ਮਿਲਾਉਣਾ ਟਹਿਣਾ ਸਾਹਿਬ।
ਅੱਛਾ, ਕਿੱਡਾ ਖਤਰਨਾਕ ਸੀ ਹੈਂ।
ਤੇ ਇੱਕ, ਹਾਂ, ਇੱਕ ਇਹਨੂੰ ਟ੍ਰੇਨ ਦੀ ਇਹ ਲੀਹ ਦੀ ਵਿਉਂਤਬੰਦੀ ਸੀ ਵੀ ਟ੍ਰੇਨ ਚੱਲਦੀ ਥੱਲੇ ਲਾਉਣੀ ਹੈ।
ਅੱਛਾ।
ਇਹਦੇ ਸਾਰੇ ਜਿਹੜੇ ਹੈਗੇ ਕਿ ਇੱਦਾਂ ਦੇ ਉਹ ਵੀ ਚੀਜ਼ਾਂ ਜਿਹੜੀਆਂ ਕਿ ਇਹਦੀਆਂ ਬਰਾਮਦ ਹੋਈਆਂ, ਜਿੱਥੋਂ ਇਹਨੂੰ ਕਿਤੋਂ ਅੱਗੇ ਨਿਰਦੇਸ਼ ਮਿਲਦੇ, ਤਾਂ ਹੀ FBI ਨੇ ਜਿਹੜਾ ਕਿ ਇਹਨੂੰ ਜਿਹੜਾ ਕਿ ਇੱਦਾਂ ਦਾ ਕੀਤਾ।
ਹੂੰ
ਸੋ ਕਹਿਣ ਦਾ ਟਹਿਣਾ ਸਾਹਿਬ ਇਹ ਭਾਵ ਆ ਕਿ ਇਹ ਵਰਤਾਰੇ ਵੱਧ ਰਹੇ ਨੇ, ਇਹਦੇ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖਣਾ ਤੇ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ਾਂ ਸਿਖਾਉਣਾ, ਸਮਝਾਉਣਾ ਕਿ ਜਿਹੜਾ ਆਸਟਰੇਲੀਆ ਮੁਲਕ ਹੈ ਮਲਟੀਕਲਚਰਲ ਕਦਰਾਂ ਕੀਮਤਾਂ ਨਾਲ ਭਰਪੂਰ ਮੁਲਕ ਆ, ਤੇ ਇਹਦੇ ਜਿਹੜੇ ਹੈਗੇ ਕਿ ਉਹ ਵੈਲਿਊਜ਼ ਨੂੰ ਆਪਾਂ ਬਣਾ ਕੇ ਰੱਖੀਏ।
ਹੂੰ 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 ਸਹੀ ਗੱਲ, ਬਿਲਕੁਲ।
ਹਾਂਜੀ ਜੀ, ਹਾਂਜੀ ਟਹਿਣਾ ਸਾਹਿਬ ਅੱਗੇ ਜੀ।
ਅਗਲੀ ਖਬਰ ਵੀ ਦਿਓਲ ਸਾਹਿਬ ਹੈਗੀ ਹੈ ਮਾਪਿਆਂ ਤੇ ਬੱਚਿਆਂ ਨਾਲ ਸੰਬੰਧਿਤ।
ਜੀ। ਅੱਛਾ ਜੀ।
ਹੁਣ ਤੁਸੀਂ ਇਹ ਦੇਖੋ ਵੀ ਕਈ ਵਾਰੀ ਹੁੰਦਾ ਹੈ ਕਿ ਮਾਪੇ ਵੀ ਜਿਹੜੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਆ।
ਜੀ ਜੀ।
ਔਰ ਇਹ ਆਪਾਂ ਨਹੀਂ ਕਹਿ ਰਹੇ, ਇਹ ਕਹਿ ਰਹੇ ਆ ਬੱਚੇ ਦੋ
ਹੂੰ ਹੂੰ
ਅਦਾਲਤ ਦੇ ਵਿੱਚ ਜਾ ਕੇ ਵੀ ਸਾਡੇ ਪਿਓ ਨੇ ਸਾਡੀ ਜ਼ਿੰਦਗੀ ਖਰਾਬ ਕਰ ਦਿੱਤੀ।
ਅੱਛਾ, ਉਹ ਜਿਹੜੇ ਨਿਆਣਿਆਂ ਨੇ ਇਹਦੇ ਬਾਪੂ ਦੇ ਖਿਲਾਫ ਕੇਸ ਕਰਤਾ।
ਹਾਂ, ਸਹੀ ਗੱਲ।
ਅੱਛਾ ਜੀ।
ਇਹ ਕਹਾਣੀ ਹੈਗੀ ਹੈ, ਖਬਰ ਹੈਗੀ ਹੈ ਲੇਟੈਸਟ, ਪੰਜਾਬੀ ਮੂਲ ਦਾ ਬੰਦਾ, ਪਾਕਿਸਤਾਨ ਦਾ, ਪਾਕਿਸਤਾਨੀ ਪੰਜਾਬ ਦਾ, ਤੇ ਘਟਨਾ ਹੈਗੀ ਨਿਊ ਸਾਊਥ ਵੇਲਜ਼ ਦੀ।
ਅੱਛਾ, ਹੋਇਆ ਵੀ ਪੰਜਾਬੀ 'ਚ ਹੀ ਹੈ। ਅੱਛਾ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਅੱਛਾ ਜੀ।
ਇਹ ਨਾ 54 ਸਾਲ ਦਾ ਬੰਦਾ, ਇਹ ਨਾ 2021 ਦੇ ਵਿੱਚ ਇੱਥੇ ਆਇਆ ਸੀ ਆਪਣੇ ਨਿਊ ਸਾਊਥ ਵੇਲਜ਼ ਦੇ ਵਿੱਚ, ਦੋ ਬੱਚੇ ਉਹਦੇ ਨਾਲ, ਤੇ ਇੱਕ ਕਹਿੰਦੇ ਵੀ ਉਹ ਦੂਜਾ ਵਿਆਹ ਕਰਾਇਆ ਹੋਣਾ, ਠੀਕ ਹੈ ਨਾ।
ਅੱਛਾ ਜੀ। ਹਾਂ ਹਾਂ। ਹਾਂਜੀ। ਅੱਛਾ।
ਤੇ ਉਦੋਂ ਸੀ ਕੁੜੀ ਉਹਦੀ 15 ਕੁ ਸਾਲ ਦੀ ਤੇ 17 ਸਾਲ ਦਾ ਮੁੰਡਾ, 17 ਸਾਲ ਦੀ ਕੁੜੀ ਤੇ 15 ਸਾਲ ਦਾ ਮੁੰਡਾ।
ਹਾਂਜੀ। ਹਾਂਜੀ।
ਇਹਨੇ ਕੀ ਕੀਤਾ, ਜਦੋਂ ਆ ਗਿਆ ਨਾ ਆਪਦੇ ਘਰੇ ਇੱਥੋਂ, ਜਦੋਂ ਪਾਕਿਸਤਾਨ ਤੋਂ ਇੱਥੇ ਆਪਣੇ ਰਾਹ ਦੇ ਵਿੱਚ ਆ ਕੇ ਜਦੋਂ ਉੱਥੇ ਰਹਿਣਾ ਸੀਗਾ, ਇੱਕ ਸਾਡਾ ਏਰੀਆ ਹੈਗਾ ਲੀਟਨ ਕਰਕੇ, ਤੇ ਉਹਦੇ ਵਿੱਚ ਨਾ ਉਦੋਂ ਪਹਿਲਾਂ ਇਹਨਾਂ ਨੇ ਆ ਕੇ ਤੇ ਇਹਨਾਂ ਦੇ ਬੱਚਿਆਂ ਦੇ ਪਾਸਪੋਰਟ ਰੱਖ ਲਏ ਆਪਦੇ ਹੱਥ 'ਚ, ਆਪਦੇ ਨਿਆਣਿਆਂ ਦੇ, ਉੱਥੋਂ ਪਾਕਿਸਤਾਨ ਤੋਂ ਲੈ ਕੇ ਆਇਆ ਸੀ ਨਾਲ।
ਅੱਛਾ ਜੀ। ਆਪਦੇ ਨਿਆਣਿਆਂ ਦੇ, ਜਿਹੜੇ ਇੰਡੀਆ ਉੱਥੋਂ ਪਾਕਿਸਤਾਨ ਤੋਂ ਲੈ। ਅੱਛਾ ਜੀ।
ਤੇ ਉਹ ਕਹਿੰਦਾ ਵੀ ਮੈਂ ਕੁੜੀ ਨੂੰ ਕਹਿੰਦਾ ਵੀ ਇੱਕ ਮੁੰਡਾ ਮੇਰੇ ਸਾਡੇ ਘਰ ਦਾ ਪਰਿਵਾਰ 'ਚ ਹੀ ਹੈਗਾ ਉੱਥੇ ਰਿਸ਼ਤੇਦਾਰੀ 'ਚ ਹੀ, ਵੀ ਕੈਮਿਸਟ ਆ, ਮੈਂ ਤੇਰੀ ਉਹਦੇ ਨਾਲ ਵਿਆਹ ਕਰਨਾ।
ਹਾਂਜੀ। ਅੱਛਾ ਜੀ।
ਇਵੇਂ ਮੁੰਡੇ ਨੂੰ ਕਹਿੰਦਾ ਹੋਣਾ ਵੀ ਮੈਂ ਤੁਹਾਡੇ ਵਿਆਹ ਆਪਣੀ ਮਰਜ਼ੀ ਨਾਲ ਕਰਨੇ ਆ।
ਹਾਂਜੀ। ਇਹ ਆਪਣੇ ਪਰਿਵਾਰ 'ਚ ਕਰ ਲੈਂਦੇ ਆ ਨਾ ਜੀ।
ਹਾਂ, ਕਰ ਲੈਂਦੇ ਆ।
ਹਾਂਜੀ ਹਾਂ, ਇਹਨਾਂ ਤੇ ਹੈਗਾ ਰਿਵਾਜ।
ਤੇ ਆਂਦਾ ਵੀ ਉਹਦੀ ਮਾਂ ਨਹੀਂ ਚਾਹੁੰਦੀ ਸੀ ਬੱਚਿਆਂ ਦੀ, ਪਰ ਉਹ ਕਹਿੰਦਾ ਵੀ ਨਹੀਂ, ਮਾਂ ਨੂੰ ਨਹੀਂ ਪਤਾ, ਵੀ ਮੈਨੂੰ ਹੀ ਪਤਾ ਸਾਰਾ, ਤੇ ਮੈਂ ਆਪਣੇ ਤਰੀਕੇ ਨਾਲ ਕਰਨਾ।
ਅੱਛਾ ਜੀ। ਹਾਂਜੀ। ਅੱਛਾ ਜੀ। ਜੀ।
ਤੇ ਕੁਦਰਤੀ ਗੱਲ ਹੈ, ਫਿਰ ਬੱਚੇ ਜਦੋਂ ਅੱਜ ਕੱਲ੍ਹ ਆਸਟਰੇਲੀਆ ਦੇ ਵਿੱਚ ਉਸ ਸੋਸਾਇਟੀ 'ਚ ਰਹਿੰਦੇ ਆ, ਫਰਕ ਤਾਂ ਪੈਂਦਾ ਨਾ ਚੀਜ਼ ਦਾ, ਵੀ ਉਹ ਕਿਉਂ ਫਿਰ ਇੰਨੀ ਧੱਕੇ ਨਾਲ ਮਾਂ ਪਿਓ ਦੀ ਮਰਜ਼ੀ ਦੇ ਨਾਲ ਤੇ ਜਾਂ ਆਪਦੀ ਮਰਜ਼ੀ ਦੇ ਖਿਲਾਫ ਕਿਵੇਂ ਕਰਨ।
ਹਾਂਜੀ। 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 ਹਾਂਜੀ।
ਤੇ ਫਿਰ ਉਹਨਾਂ ਨੇ ਕੀ ਕੀਤਾ ਨਾ, ਇੱਕ ਦਿਨ ਜਦੋਂ ਉਹਦੇ ਪਿਓ ਨੇ ਮੈਲਬਰਨ ਜਾਣਾ ਸੀ ਕਿਤੇ, ਇਹ ਬੱਚਿਆਂ ਨੇ ਕੀ ਕੀਤਾ ਵੀ ਆਪਦੀ ਵਿਉਂਤ ਬਣਾ ਲਈ ਘਰੋਂ ਭੱਜਣ ਦੀ।
ਅੱਛਾ ਜੀ। ਹੂੰ ਹੂੰ।
ਤਾਂ ਇਹਨਾਂ ਨੇ ਨਾ ਫਿਰ ਨਾਲ ਦੇ ਆਪਦੇ ਜਿਹੜੇ ਪਿਓ ਦੇ ਕਮਰੇ, ਜਦੋਂ ਚਲਾ ਗਿਆ ਇਹਦਾ ਪਿਓ, ਤੇ ਉਹਨਾਂ ਨੇ ਪਿਓ ਦੇ ਕਮਰੇ 'ਚੋਂ ਚੱਕ ਲਿਆ ਆਪਦੇ ਪਾਸਪੋਰਟ, ਤੇ ਨਾਲ ਹੀ ਮੋਡਮ ਵੀ ਚੱਕ ਲਿਆ, ਵੀ ਕਿਤੇ ਸਾਡੀ ਜਿਹੜੀ ਦੂਜੀ ਮਤਰੇਈ ਮਾਂ ਹੈ ਕਿਤੇ ਆਪਦੇ ਪਿਓ ਨੂੰ ਨਾ ਦੱਸ ਦੇਵੇ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ, ਉਹ ਜਾਣੀ ਦੋਨੇ ਮਾਵਾਂ ਇਕੱਠੀਆਂ ਰਹਿੰਦੀਆਂ ਸੀ?
ਸ਼ਾਇਦ ਹੁਣ ਦੂਜੀ ਬਾਰੇ ਜ਼ਿਕਰ ਨਹੀਂ ਕੀਤਾ ਉਹਨਾਂ ਨੇ ਖਬਰ ਦੇ ਵਿੱਚ, ਵੀ ਹੋ ਸਕਦਾ ਤੇ
ਅੱਛਾ ਜੀ। ਅੱਛਾ ਜੀ। ਇੱਥੇ ਮੁਲਕ ਦੇ ਵਿੱਚ ਇੱਕ ਸਮੇਂ ਦੋ ਰੱਖਣ ਵਾਲਾ ਜਿਹੜਾ ਉਹ ਵੀ ਹਾਂ।
ਦੋ ਰੱਖਣ ਵਾਲਾ ਹੈ ਨਹੀਂ, ਹੋ ਸਕਦਾ ਪਾਸੇ ਆਸੇ ਕਿਤੇ ਰਹਿੰਦੇ, ਪਰ ਉਹਨੇ ਜਿਹੜੀ ਗੱਲ, ਜਿਹੜੀ ਖਬਰ ਜਿੰਨੀ ਕੁ ਆਪਾਂ ਨੂੰ ਖਬਰ ਦੇ ਵਿੱਚ ਆਈ ਹੈ, ਤਾਂ ਉਹ ਫਿਰ ਮੋਡਮ ਵੀ ਨਾਲ ਲੈ ਗਏ, ਹਨਾ।
ਹਾਂਜੀ। ਅੱਛਾ ਜੀ।
ਤੇ ਫਿਰ ਬਾਅਦ ਵਿੱਚ ਉਹਨਾਂ ਨੇ ਆਪਣੀ ਇੱਕ ਆਂਟੀ ਦੇ ਨਾਲ, ਕਿਉਂਕਿ ਉਹਦੇ ਵਿੱਚ ਹੋਰ ਵੀ ਸੀ ਨਾ, ਦੂਜੇ ਵੀ ਬੱਚੇ ਹੋਣਗੇ ਕਿਸੇ ਦੂਜੀ ਬੀਬੀ ਦੇ ਵੀ, ਜੁਆਇੰਟ ਸੀ ਨਾ ਫੈਮਿਲੀ ਉਸ ਤਰ੍ਹਾਂ ਦਾ।
ਹਾਂਜੀ। ਹੂੰ। ਅੱਛਾ ਜੀ।
ਤਾਂ ਫਿਰ ਨਾ ਇਹ ਘਰੋਂ ਭੱਜ ਗਏ, ਕਹਿਣ ਲੱਗਾ, ਤੇ ਅੱਗੋਂ ਘਰੋਂ ਭੱਜ ਕੇ ਫਿਰ ਉਹਨਾਂ ਨੇ ਅੱਗੇ ਆਪਦੇ ਰਿਸ਼ਤੇਦਾਰ ਨੂੰ ਕੀਤਾ ਸੰਪਰਕ, ਤਾਂ ਉੱਥੋਂ ਫਿਰ ਟੈਕਸੀ ਲੈ ਕੇ ਤੇ ਫਿਰ ਸਿਡਨੀ ਆ ਗਏ।
ਅੱਛਾ ਅੱਛਾ ਜੀ। ਹੂੰ। ਅੱਛਾ ਜੀ।
ਤੇ ਸਿਡਨੀ ਦੇ ਵਿੱਚ ਫਿਰ ਅੱਗੇ ਜਿਹੜੀ ਇਹਨਾਂ ਦੀ ਇੱਕ ਮਾਂ ਦੀ ਸਹੇਲੀ ਹੋਣੀ ਹੈ ਕੋਈ ਜਾਂ ਮਾਸੀ ਟਾਈਪ ਕਹਿ ਲਓ।
ਹਾਂ ਹਾਂ ਹਾਂਜੀ,
ਤੇ ਉਹਨੇ ਫਿਰ ਜਾ ਕੇ ਨਾ ਸਿਡਨੀ ਦੇ ਵਿੱਚ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਕੰਪਲੇਂਟ ਲਿਖਾਈ ਵੀ ਸਾਡਾ ਜਿਹੜਾ ਇਹਨਾਂ ਦਾ ਫਾਦਰ ਹੈ ਵੀ ਧੱਕੇ ਨਾਲ ਵਿਆਹ ਇਹਨਾਂ ਦੇ ਬਣਾ ਕੇ ਰੱਖ ਰਿਹਾ ਤੇ ਧੱਕੇ ਨਾਲ ਉਹਦੀ ਮੈਰਿਜ ਕਰਨੀ ਚਾਹੁੰਦਾ।
ਕੰਪਲੇਂਟ ਇਹਨਾਂ ਦੀ ਕਰ ਹੋਸਟੇਜ ਬਣਾ ਕੇ ਰੱਖ ਲਿਆ। ਤੇ ਫਿਰ ਇਹਨਾਂ ਨੂੰ ਬਾਈ ਜੀ ਨੂੰ ਗੱਲ ਇਹ ਹੈ ਵੀ ਜੇ ਇਦਾਂ ਕਰਨੀ ਫਿਰ ਪਾਕਿਸਤਾਨ ਤੋਂ ਇੱਥੇ ਆਉਣਾ ਕੀ ਸੀਗਾ?
ਹਾਂ ਹਾਂ, ਨਹੀਂ ਇਹਨਾਂ ਕੀ ਕਹਿ ਸਕਦੇ।
ਹੈਂ ਜੀ?
ਤੇ ਫਿਰ ਨਾ ਅਦਾਲਤ ਨੇ ਇਹਨੂੰ 3 ਸਾਲ 4 ਮਹੀਨੇ ਦੀ ਸਜ਼ਾ ਸੁਣਾਈ ਹੈ ਵੀ ਤੂੰ ਜਿਹੜਾ ਇਹ ਗਲਤ ਕੰਮ ਕੀਤਾ।
ਹਾਂ ਹਾਂਜੀ ਹਾਂਜੀ, ਅੱਛਾ ਜੀ, ਗਲਤ ਕੰਮ ਆਪਾਂ ਪਿਛਲੇ ਦਿਨੀ ਵੀ ਸੁਣਾਈ ਸੀ ਇੱਕ ਖਬਰ।
ਹਾਂ, ਉਹ ਜਾਣੀ ਕਿ ਦੂਜਾ ਕੇਸ ਹੈ ਇਹ।
ਹਾਂ ਹਾਂ, ਸੋ ਦੇਖ ਲਓ ਜੀ ਹੁਣ ਕਿਹੋ ਜਿਹਾ ਗੱਲਾਂ ਆਪਾਂ 21ਵੀਂ ਸਦੀ ਦੀਆਂ ਕਰਦੇ ਆਂ
ਹਾਂ, ਵੀ ਇਸ ਤਰ੍ਹਾਂ ਦਾ 21ਵੀਂ ਸਦੀ ਦਾ ਔਰ ਇੱਕ ਵਿਕਸਿਤ ਮੁਲਕ ਦੇ ਵਿੱਚ ਆ ਕੇ ਵੀ ਅਸੀਂ ਜਿਹੜੇ ਬੱਚਿਆਂ ਤੇ ਇਸ ਤਰ੍ਹਾਂ ਦੇ ਪਾਬੰਦੀ।
ਆ ਕੇ। ਨਾਲੇ ਜਿਹੜਾ ਬਾਈ ਇੱਥੇ ਆਇਆ ਉਹ ਟਹਿਣਾ ਸਾਹਿਬ ਪੜ੍ਹਿਆ ਲਿਖਿਆ ਹੀ ਹੋਊਗਾ।
ਹਾਂ, ਪੜ੍ਹਿਆ ਲਿਖਿਆ ਹੋਊਗਾ 54 ਸਾਲ ਦਾ, ਕੋਈ ਨਾ ਕੋਈ ਤਾਂ ਕੀਤਾ ਹੀ ਹੋਣਾ ਉਹਨੇ।
ਹਾਂ, ਕੋਈ ਨਾ ਕੋਈ ਕਰਕੇ ਹੀ ਇਹਦਾ ਆਇਆ ਹੋਣਾ, ਕੋਈ ਐਡਾ ਬੰਦਾ ਵੀ ਨਹੀਂ ਹੈਗਾ, ਉਹਨੂੰ ਦੁਨੀਆ ਦੇਖੀ ਹੋਣੀ ਆ ਉਹਨੇ, ਹਨਾ ਜੀ?
ਹਾਂ, ਦੇਖੀ ਹੋਣੀ। ਤੇ ਫਿਰ ਵੇਖੋ ਤੁਸੀਂ ਆਪਣੇ ਬੱਚੇ ਉਹਦੇ ਕੀ ਕਹਿ ਰਹੇ ਆ ਵੀ ਸਾਡੇ ਪਿਓ ਨੇ ਸਾਡੀ ਜ਼ਿੰਦਗੀ ਖਰਾਬ ਕਰ।
ਕੀ ਕਹਿ ਰਹੇ ਆ, ਖਰਾਬ ਕਰਤੀ। ਹਾਂਜੀ ਟਹਿਣਾ ਸਾਹਿਬ, ਹੋਰ ਕੋਈ ਖਬਰ ਹੈਗੀ ਜਾਂ ਲਾਸਟ ਫਿਰ ਕਰ?
ਹਾਂ, ਨਹੀਂ, ਲਾਸਟ ਇਹੀ ਸੀ ਮੇਰੇ ਕੋਲ।
ਹਾਂਜੀ, ਲਾਸਟ ਟਹਿਣਾ ਸਾਹਿਬ ਸੁਣਾ ਦਈਏ ਕਿ Australian Securities and Investment Commission ਜਿਹੜਾ ਹੈਗਾ ASIC, ਉਹਨੇ ਟਹਿਣਾ ਸਾਹਿਬ ਬੈਂਕਾਂ ਦੀ ਚੂੜੀ ਟਾਈਟ ਕੀਤੀ ਹੈ।
ਠੀਕ ਹੈ।
ਉਹਨੇ ਕੱਢ ਲਿਆ ਘਪਲਾ। ਉਹ ਕਹਿੰਦਾ ਵੀ ਇਹ ਨਾ ਜਿਹੜੀਆਂ ਬੈਂਕਾਂ ਆਸਟਰੇਲੀਆ ਦੀਆਂ, ਇਹ ਬਹੁਤ ਲੋਕਾਂ ਨੂੰ ਬੁੱਧੂ ਬਣਾਉਂਦੀਆਂ।
ਹੂੰ ਹੂੰ
ਇਹ ਬੁੱਧੂ ਕੀ ਬਣਾਉਂਦੀਆਂ ਕਿ ਲੋਕਾਂ ਨੂੰ ਪਤਾ ਨਹੀਂ ਲੱਗਦਾ। ਤੁਹਾਡੇ ਤੁਸੀਂ ਮੰਨ ਲਓ ਖਾਤੇ 'ਚ ਆਪਣੇ $20,000 ਜਮ੍ਹਾਂ ਕਰਾਤਾ, ਟਹਿਣਾ ਸਾਹਿਬ ਤੁਹਾਨੂੰ ਨਹੀਂ ਪਤਾ ਉਹ ਵੀ ਉਹ ਲੋ ਇੰਟਰਸਟ ਰੇਟ ਅਕਾਊਂਟ ਆ, ਹਾਈ ਇੰਟਰਸਟ ਰੇਟ, ਕਿੰਨਾ ਕੁ ਉਹਦੇ 'ਚ ਫਰਕ ਹੈ। ਇਹ ਕਹਿੰਦੇ ਸੈਂਟਾਂ ਸੈਂਟਾਂ ਦਾ ਫਰਕ ਪਾ ਕੇ ਤੁਹਾਡੇ ਉਹ ਜਿਹੜੇ ਅਮਾਉਂਟ ਜਿਹੜਾ ਹੈਗਾ ਕਿ ਉਹ ਬਿਲੀਅਨਸ ਆਫ ਡਾਲਰ 'ਚ ਬਣ ਜਾਂਦਾ, ਤੇ ਉਹਦੇ ਚ ਬਹੁਤ ਹੇਰ ਫੇਰ ਕਰਦੀਆਂ ਨੇ।
ਅੱਛਾ। ਹੂੰ
ਉਹਨਾਂ ਨੇ ਫਿਰ ਸਾਰੀ ਕੈਲਕੂਲੇਸ਼ਨ ਕੀਤੀ ਸਾਰੇ ਖਾਤਿਆਂ ਦੇ ਹਿਸਾਬ ਨਾਲ, ਕਿਉਂਕਿ ਲੈ ਕੇ ਇਹਦੇ 'ਚ ਹੁਣ ਬੈਂਕਾਂ Commonwealth Bank, Westpac Bank, Bendigo and Adelaide Bank, ANZ Bank, ਇਹਨਾਂ ਨੂੰ ਟਹਿਣਾ ਸਾਹਿਬ ਉਹਨਾਂ ਨੇ ਇਹ ਘਪਲਾ ਕਰਦੇ ਜਿਹੜਾ ਮਤਲਬ ਸੈਂਟਾਂ ਦੇ ਹਿਸਾਬ ਨਾਲ ਲੋਕਾਂ ਦੇ ਜਿਹੜੇ ਪੈਸਿਆਂ 'ਚ, ਹਾਂ ਹਾਂ, ਉਹਦੇ ਹਿਸਾਬ ਨਾਲ $28 ਮਿਲੀਅਨ ਹੁਣ ਇਹਨਾਂ ਨੂੰ ਰਿਫੰਡ ਕਰਨ ਦਾ ਇਹਨਾਂ ਨੂੰ ਜਿਹੜਾ ਹੈਗਾ ਕਿ ਇਹਨਾਂ ਨੂੰ ਨਿਰਦੇਸ਼ ਸੁਣਾਇਆਗਾ, ਤੇ ਨਾਲੇ ਵਾਪਸ ਕਰੋ, ਤੇ ਨਾਲੇ ਜਿਹੜੇ ਹੈਗਾ ਕਿ ਕਹਿੰਦੇ ਵੀ ਬੰਦੇ ਬਣ ਕੇ ਜਿਹੜਾ ਹੈਗਾ ਕਿ ਭਾਈ ਇਹੋ ਜਿਹੀ ਜਿਹੜੀ ਗੜਬੜ ਨਾ ਕਰੋ।
ਹੂੰ ਹੂੰ ਤੇ ਲੋਕਾਂ ਹਾਂ ਅਮਾਉਂਟ ਬਹੁਤ ਪਈ ਹੁੰਦੀ ਲੋਕਾਂ ਦੀ, ਮਿਲੀਅਨ ਡਾਲਰ। ਅੱਛਾ, ਵਾਪਸ ਕਰੋ ਲੋਕਾਂ ਦਾ। ਹੂੰ
ਉੱਥੇ ਫਿਰ ਕਹਿੰਦੇ ਸਾਡੇ ਕੈਲਕੂਲੇਟਰ ਗਲਤ ਹੋ ਗਏ, ਸਾਡਾ ਸਿਸਟਮ ਗਲਤ ਹੋ ਗਿਆ ਜੀ।
ਹਾਂ,
ਉਹ ਕਹਿੰਦੇ ਆਪਣਾ ਕੈਲਕੂਲੇਟਰ ਦਰੁਸਤ ਕਰੋ, ਆਪਣਾ ਸਿਸਟਮ ਦਰੁਸਤ ਕਰੋ, ਇੱਕ ਬੰਦਿਆਂ ਦੀ ਆਡਿਟ ਟੀਮ ਜਿਹੜੀ ਤੁਹਾਡੀ ਲਾਵੇ ਤਾਂ ਕਿ ਕਿਸੇ ਵੀ ਲੋਕਾਂ ਨਾਲ ਇੱਕ ਸੈਂਟ ਦਾ ਵੀ ਜਿਹੜਾ ਕਿਸੇ ਦਾ ਤੁਸੀਂ ਇਦਾਂ ਜਿਹੜਾ ਹੈ ਕਿ ਉਹ ਨਾ ਕਰੋ। 28 ਮਿਲੀਅਨ ਬਹੁਤ ਵੱਡੀ ਅਮਾਉਂਟ ਹੈ ਟਹਿਣਾ ਸਾਹਿਬ।
ਵੱਡੀ ਅਮਾਉਂਟ ਆ। ਹੁਣ ਜੇ ਵੇਖੋ ਇਹਨੂੰ ਦੇਣੀ ਪੈਣੀ ਤਾਂ ਬਹੁਤ ਵੱਡੀ ਲੱਗਣੀ ਹੈ।
ਹਾਂਜੀ
ਤੇ ਜਦੋਂ ਲੈ ਰਹੇ ਸੀ, ਹਾਲਾਂਕਿ ਲੋਕ ਤਾਂ ਜਿਹੜੇ ਕਹਿੰਦੇ ਥੋੜੇ ਨੂੰ ਨਹੀਂ ਇੰਨਾ ਮਾਈਕਰੋ ਲੈਵਲ ਤੇ ਜਾ ਕੇ ਕੈਲਕੂਲੇਟ ਕਰਦੇ ਨਾ, ਤੇ ਪਰ ਜਦੋਂ ਹੁਣ ਇਹਨਾਂ ਨੂੰ ਲੈਣੇ ਤੇ ਦੇਣੇ ਪੈਣੇ ਤੇ ਫਿਰ ਕੁਦਰਤੀ ਗੱਲ ਹੈ ਵੱਡੀ ਸੱਟ ਵੱਜਣੀ ਇਹਨਾਂ ਨੂੰ।
ਹਾਂਜੀ ਹਾਂਜੀ, ਬਿਲਕੁਲ। ਹੁਣ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਤੁਸੀਂ ਆਪਣੇ ਖਾਤੇ ਦੇਖਦੇ ਰਿਹਾ ਕਰੋ, ਕਿਉਂਕਿ ਹੁਣ ਇਹ ਜਦੋਂ ਹੈ ਹੀ ਫੇਰਾ ਫਿਰ ਕੋਈ ਜਿਹੜੀ ਹੈਗੀ ਹੈ ਕਿ ਤੁਹਾਡੇ ਖਾਤੇ 'ਚ ਰੁਪਈਏ ਡਾਲਰ ਦੀ ਹੋ ਗਈ, $3 ਦੀ ਹੋ ਗਈ, $2 ਦੀ ਹੋ ਗਈ, ਇੰਨੀ ਆਪਾਂ ਕੈਲਕੂਲੇਸ਼ਨ ਵੀ ਨਹੀਂ ਨਾ ਕਰਦੇ ਜੀ।
ਹਾਂਜੀ, ਨਹੀਂ ਕਰ ਸਕਦੇ।
ਹੈ ਜੀ ਟਹਿਣਾ ਸਾਹਿਬ, ਫਿਰ ਇਹਦੇ ਨਾਲ ਆਪਾਂ ਲਈਏ ਇਜਾਜ਼ਤ ਜੀ।
ਹਾਂ, ਹਾਂਜੀ, ਆਪਾਂ ਫਿਰ ਆਪਾਂ ਅਗਲੇ ਹਫ਼ਤੇ ਫਿਰ ਪਾਵਾਂਗੇ ਸਾਂਝ।
ਬਿਲਕੁਲ ਬਿਲਕੁਲ। ਉੱਧਰੋਂ ਸਾਡੇ ਰਣਜੀਤ ਸਿੰਘ ਹੋਰੀ ਇੰਡੀਆ ਯਾਤਰਾ ਕਰਕੇ ਆ ਗਏ ਆ, ਉਹਨਾਂ ਤੋਂ ਵੀ ਆਪਾਂ ਜਿਹੜਾ ਅਗਲੇ ਹਫ਼ਤੇ ਟਹਿਣਾ ਸਾਹਿਬ ਮਾੜਾ ਸੁਣਿਓ ਤੁਸੀਂ ਕੀ ਉਹਨਾਂ ਦਾ ਇੰਡੀਆ ਬਾਰੇ ਪ੍ਰਤੀਕਰਮ ਆ ਤੇ ਕੀ ਉਹ ਮਤਲਬ ਜਿਹੜਾ ਹੈਗਾ ਕਿ ਉੱਥੋਂ ਨਜ਼ਰੀਆ ਲੈ ਕੇ ਆਏ, ਕੀ ਨਵਾਂ ਲੈ ਕੇ ਆਏ ਆ ਤੇ ਹੈ ਅੱਗੇ ਪਿੱਛੇ ਵੀ ਹੋਇਆ ਜੀ ਫਰਕ, ਤੇ ਉਹ ਆਪਾਂ ਅਗਲੇ ਹਫ਼ਤੇ ਗੱਲਬਾਤ ਕਰਾਂਗੇ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਹਾਂਜੀ, ਕੀ ਨਵਾਂ ਲੈ ਕੇ ਆਏ? ਹਾਂ, ਪੰਜਾਬ ਉੱਥੇ ਹੀ ਹੈ ਕਿ ਥੋੜ੍ਹਾ ਬਹੁਤ ਅੱਗੇ ਪਿੱਛੇ ਵੀ ਹੋਇਆ? ਹੂੰ,
ਤੇ ਤੁਸੀਂ ਓਨਾ ਟਾਈਮ ਜਿਹੜਾ ਹੈਗਾ ਕਿ sea7 Australia ਨਾਲ ਜੁੜੇ ਰਹੋ, YouTube channel subscribe ਕਰ ਲਿਓ, Facebook ਪੰਨਾ ਵੀ ਕਰ ਲਿਓ, Instagram ਦੇ ਉੱਤੇ ਵੀ ਅਸੀਂ ਹਾਜ਼ਰੀ ਲਵਾਉਂਦੇ ਰਹਿੰਦੇ ਹਾਂ। ਇਹਨਾਂ ਸ਼ਬਦਾਂ ਨਾਲ ਟਹਿਣਾ ਸਾਹਿਬ ਬੁਲਾਈਏ ਫਤਿਹ ਜੀ।
ਹਾਂਜੀ, ਬਿਲਕੁਲ ਜੀ।
ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।